ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜੀਤ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਹੀ ਆ। ਬੇਸ਼ੱਕ ਸਰਕਾਰਾਂ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਆ ਉਹਨਾਂ ਨੂੰ ਸਿੱਧੇ ਰਾਹ ਲਿਆਉਣ ਲਈ, ਉਹਨਾਂ ਲਈ ਵੱਖੋ ਵੱਖਰੇ ਨੌਕਰੀ ਜਾਂ ਹੋਰ ਜਿਹੜਾ ਵੀ ਕਿਸੇ ਤਰ੍ਹਾਂ ਦਾ ਉਹਨਾਂ ਦਾ ਸੁਧਾਰ ਹੋ ਸਕੇ ਉਪਰਾਲੇ ਕੀਤੇ ਜਾਂਦੇ ਆ। ਤੇ ਫਿਰ ਅਸੀਂ ਇਸੇ ਇਸ਼ੂ ਨੂੰ ਲੈ ਕੇ ਤੇ ਵੱਖ-ਵੱਖ ਹੋਰ ਅਹਿਮ ਇਸ਼ੂ ਜਿਹੜੇ ਮੌਜੂਦਾ ਇਸ ਵੇਲੇ ਉਹਨਾਂ ਦੇ ਨਾਲ ਅਸੀਂ ਵੱਖ-ਵੱਖ ਸੈਲੀਬ੍ਰਿਟੀਜ਼ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਇਸੇ ਤਹਿ- ਅ, ਲੜੀ ਦੇ ਤਹਿਤ ਅਸੀਂ ਅੱਜ ਗੱਲ ਕਰਾਂਗੇ ਜਨਰਲ ਜੇ ਐਸ ਢਿੱਲੋਂ ਸਾਹਿਬ, ਜਿਹੜੇ ਆਰਮੀ ਦੇ ਰਿਟਾਇਰਡ ਨੇ, ਵੀ ਮੌਜੂਦਾ ਹਾਲਾਤ ਨੂੰ ਉਹ ਕਿਸ ਤਰ੍ਹਾਂ ਦੇਖਦੇ ਆ ਤੇ ਨੌਜਵਾਨਾਂ ਲਈ ਕਿਸ ਤਰ੍ਹਾਂ ਦੀ ਉਹ ਸੋਚ ਰੱਖਦੇ ਆ ਤੇ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਦੇ ਹਾਲਾਤ ਬੜੇ ਨਿਗੜਦੇ ਜਾ ਰਹੇ ਆ, ਉਹਨਾਂ ਲਈ ਉਹ ਕੀ ਸਲਾਹ ਰੱਖਦੇ ਆ। ਸੋ ਜਨਰਲ ਸਾਹਿਬ ਜੇ ਐਸ ਢਿੱਲੋਂ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ।
ਬਹੁਤ ਬਹੁਤ thank you ਜੀ। ਇੱਕ ਤੇ ਅੱਜ ਜਿਹੜੀ ਅਸੀਂ ਇੰਟਰਵਿਊ ਕਰ ਰਹੇ ਹਾਂ, ਇਹ ਐਸੇ ਸਮੇਂ 'ਚ ਹੋ ਰਹੀ ਹੈ ਜਿੱਥੇ ਸਾਡਾ ਇਤਿਹਾਸ ਤੇ ਕੁਰਬਾਨੀਆਂ ਭਰਿਆ ਹੀ ਹੈ।
ਜੀ। ਜੀ।
ਹੁਣੇ ਕੱਲ੍ਹ ਦਸਮ ਪਾਤਸ਼ਾਹ ਦਾ ਪ੍ਰਕਾਸ਼ ਦਿਵਸ ਸੀਗਾ, ਪਰ ਉਹ ਤੋਂ ਪਹਿਲੇ ਸਰਬੰਸਦਾਨੀ ਕਰਕੇ ਹੋਏ ਤੇ ਥੋੜ੍ਹੇ ਦਿਨ ਪਹਿਲੇ ਇੱਥੇ ਹਾਕੀ ਮੈਚ ਸੀ, ਚਾਰ ਸਾਹਿਬਜ਼ਾਦੇ, ਮਤਲਬ ਦੁਨੀਆ ਭਰ 'ਚ ਉਹ ਮਨਾਇਆ ਜਾ ਰਿਹਾ ਸੀ।
ਜੀ।
ਤੇ ਸਾਨੂੰ ਬੜਾ ਮਾਣ ਹੈ ਇਸ ਆਪਣੇ ਉਸ ਅਸੀਂ ਵੱਡੀ ਕੌਮ ਨੂੰ ਬਲੀਵ ਕਰਦੇ ਹਾਂ ਬਿਲੋਂਗ, ਜਿੱਥੇ ਦੁਨੀਆ ਨੂੰ ਪ੍ਰਕਾਸ਼ ਦਿੰਦੇ ਸੀ, ਉਹ ਦੁਨੀਆ ਨੂੰ ਗਾਈਡ ਕਰਦੇ ਸੀ, ਦੁਨੀਆ ਦੀ ਰਾਖੀ ਕਰਦੇ ਸੀ। ਤਾਂ ਇਸ ਲਈ ਜਿਹੜੇ ਹਾਲਤ ਹੈ ਕਿ ਅੱਜ ਮੈਂ ਇੰਟਰਵਿਊ ਤੁਸੀਂ ਦੇਖ ਰਹੇ ਕਿ ਮੈਂ ਸਿਰ ਢੱਕ ਕੇ ਕਰ ਰਿਹਾ ਤੇ ਸਾਡੇ ਬੜਾ ਮੇਰੇ ਮਾਣ ਵਾਲੀ ਗੱਲ ਕਿ ਅਸੀਂ ਬਾਬਾ ਜੀ ਗੁਰਦੇਵ ਸਿੰਘ ਜੀ, ਜਿਹੜੇ ਬੜੇ ਨਿਹੰਗ ਸਿੰਘ ਸਾਹਿਬ, ਇਹਨਾਂ ਦਾ ਮਾਣ ਹੈਗਾ ਸਾਡੇ ਅਗੇਨ ਸਮਾਜ ਦੇ ਵਿੱਚ। ਇਹਨਾਂ ਦੇ ਆਸ਼ੀਰਵਾਦ ਨਾਲ ਅਸੀਂ ਕਈ ਪ੍ਰੋਗਰਾਮ ਇੱਥੇ ਦੇਖੀਦੇ ਆ ਤੇ ਮੈਨੂੰ ਬੜਾ ਸੁਭਾਗ ਪ੍ਰਾਪਤ ਹੋ ਗਿਆ ਉਹਨਾਂ ਦੇ ਆਫਿਸ 'ਚ ਬਹਿ ਕੇ ਇੰਟਰਵਿਊ ਦੇ ਰਹੇ ਹਾਂ। ਜਿਹੜਾ ਮੁੱਦਾ ਬੜਾ ਹੈਗਾ ਕਿ ਵੀ ਅੱਜ ਦੇ ਟਾਈਮ ਦੇ ਵਿੱਚ ਕੀ ਜਵਾਨਾਂ ਦਾ, ਮੈਂ ਮੈਂ ਤੇ ਕਿਉਂਕਿ ਮੈਂ ਆਰਮੀ ਮੈਨ ਹੈ ਤੇ ਆਪਾਂ ਜਨਰਲੀ ਜਵਾਨਾਂ ਦੀ ਗੱਲ ਕਰਾਂਗੇ ਜਾਂ ਫੌਜ ਵਾਲਿਆਂ ਦੀ ਗੱਲ ਕਰਾਂਗੇ।
ਜੀ। ਯਾ ਬਿਲਕੁਲ ਬਿਲਕੁਲ, ਯਾ ਬਿਲਕੁਲ।
ਤੁਹਾਡੇ ਵੱਲ ਫਿਰ ਧੰਨਵਾਦ ਕਿ ਤੁਸੀਂ ਫੌਜ ਵਾਲਾ ਇਸ਼ੂ ਚੁੱਕਿਆ, ਜਿਹਦੇ ਬਾਰੇ ਮੈਂ ਕਹਿੰਦਾ ਨਾ ਕਿ ਐਸਾ ਕਿੱਤਾ ਹੈਗਾ ਜਿਹੜਾ ਨਾਲੇ ਪੁੰਨ ਨਾਲੇ ਫਲੀਆਂ।
ਜੀ।
ਦੇਖੋ, ਪੁੰਨ ਵੈਸੇ ਵੀ ਸਾਡਾ ਜੇ ਸਿੱਖ ਸਮਾਜ ਦੀ ਹਿਸਟਰੀ, ਮੈਂ ਹਿਸਟੋਰੀਅਨ ਨਹੀਂ ਹੈ, ਪਰ ਮੈਂ ਥੋੜ੍ਹਾ ਦੇਖਣ ਦੀ ਕੋਸ਼ਿਸ਼ ਕੀਤੀ ਹੈ, because ਮੇਰੀ ਇਸ ਲਈ ਮੈਂ ਚੌਥੀ ਪੁਸ਼ਤ ਹਾਂ ਫੌਜ ਦੇ ਵਿੱਚ, ਮੇਰਾ ਬੇਟਾ ਪੰਜਵੀਂ ਪੁਸ਼ਤ ਸਰਵ ਕਰ ਰਿਹਾ।
ਯਾ ਜੀ।
ਤੇ ਸਾਡੇ ਮੇਰੇ ਪੜਦਾਦਾ ਜੀ ਆਪਣੇ ਛੋਟੇ ਬੇਟੇ ਨਾਲ ਫਸਟ ਵਰਲਡ ਵਾਰ 'ਚ ਪੂਰੇ ਹੋ ਗਏ ਸੀਗੇ, ਸ਼ਹੀਦ ਹੋ ਗਏ ਸੀ। ਤੇ ਮੇਰੇ ਆਪਣੇ ਬਾਬਾ ਜੀ, ਸਗੇ ਬਾਬਾ ਜੀ ਜਿਹਨੂੰ ਕਹਿੰਦੇ ਆ, ਸਾਰੇ ਸਗੇ ਹੀ ਹੁੰਦੇ ਆ, ਪਰ ਉਹਨਾਂ ਦੇ ਛੋਟੇ ਭਰਾ ਆਪਣਾ ਜਿਹੜੇ ਬਾਬਾ ਜੀ ਮੇਰੇ ਸਗੇ, ਉਹ ਫਸਟ ਵਰਲਡ ਵਾਰ ਤੇ ਸੈਕਿੰਡ ਵਰਲਡ ਵਾਰ 'ਚ ਇੱਥੇ ਉਹਨਾਂ ਦੀ ਆਲੇ ਦੁਆਲੇ ਡਿਊਟੀ ਸੀਗੀ। ਤੇ ਉਹ ਫਿਰ ਮੇਰੇ ਪਿਤਾ ਜੀ ਉਹ ਸੈਕਿੰਡ ਵਰਲਡ ਵਾਰ 'ਚ ਭਰਤੀ ਹੋਏ, ਉਦੋਂ ਫਿਰ ਥੋੜ੍ਹਾ ਆਜ਼ਾਦੀ ਦੀ ਲੜਾਈ ਦਾ ਵੀ ਜੋਸ਼ ਚੱਲ ਰਿਹਾ ਸੀ। ਫਿਰ ਉਹ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਨਾਲ ਮਿਲ ਗਏ ਆਜ਼ਾਦ ਹਿੰਦ ਫੌਜ ਨਾਲ।
ਜੀ।
ਤੇ ਜਿਉਂ ਫਿਰ ਲੜਾਈ ਖਤਮ ਹੋਈ, ਉਹਨਾਂ ਨੇ ਉਹਨਾਂ ਨੂੰ ਫੌਜ ਚੋਂ, ਆਪਣੀ ਅੰਗਰੇਜ਼ ਹਕੂਮਤ ਨੇ ਉਹਨਾਂ ਨੂੰ ਫੌਜ ਚੋਂ ਕੱਢਤਾ, ਉਹਨੇ ਬੜੀ ਘਾਲਣਾ ਘਾਲੀ। ਤੇ ਸਾਡਾ ਪਰ ਇੱਦਾਂ ਰਿਹਾ ਕਿ ਅਸੀਂ ਸਾਰੇ ਫਿਰ ਫੌਜ ਦੇ ਵਿੱਚ, ਮੈਂ, ਮੇਰੇ ਬੜੇ ਬ੍ਰਦਰ ਇੱਕ ਏਅਰ ਫੋਰਸ ਸੀਗੇ, ਸਭ ਤੋਂ ਬੜੇ ਬ੍ਰਦਰ ਉਹ ਜਿਹੜੇ ਸੀਗੇ ਉਹਨਾਂ ਦਾ ਅੰਗੂਠਾ ਕੱਟ ਗਿਆ ਮਸ਼ੀਨ 'ਚ ਆ ਕੇ, ਨਹੀਂ ਤੇ ਉਹਨੇ ਵੀ ਏਅਰ ਫੋਰਸ 'ਚ ਹੋਣਾ ਸੀ।
ਜੀ।
ਮੇਰੇ ਤਿੰਨ ਚਾਚਾ ਜੀ ਸੀਗੇ, ਉਹ ਵੀ ਤਿੰਨੇ ਹੀ ਫੌਜ 'ਚ ਬਾਹਠ, ਪੈਂਹਠ, ਤੇ ਮੇਰੇ ਬਾਬਾ ਜੀ ਨੂੰ ਜਗੀਰ ਮਿਲਦੀ ਸੀ। ਹਾਲਾਂਕਿ ਜਗੀਰ ਜਿਹੜੇ ਢਾਈ ਸੌ ਢਾਈ ਸੌ ਰੁਪਇਆ ਸਾਲ ਦਾ, ਲੋਕੀ ਕਹਿੰਦੇ ਬਹੁਤ, ਉਹ ਵੀ ਢਾਈ ਸੌ ਇੰਨਾ ਬਹੁਤ ਵੀ ਨਹੀਂ ਹੈ। ਬਾਹਠ ਪੈਂਹਠ ਢਾਈ ਸੌ ਕਿੰਨਾ ਕੁ ਸੀਗਾ, ਪਰ ਜ਼ਿਆਦਾ ਸੀ ਆਜ਼ਾਦੀ ਦੇ ਨਾਲ ਕਿ ਮੇਰੇ ਬਾਬਾ ਜੀ ਨੂੰ ਮੁਰੱਬਾ ਅਲਾਟ ਹੋਇਆ ਸੀ ਸੈਕਿੰਡ ਵਰਲਡ ਵਾਰ 'ਚ, ਓ ਬੀ ਆਈ ਜਿਹੜਾ ਮੈਡਲ ਮਿਲਿਆ ਸੀ। ਉਹ ਕਹਿੰਦੇ ਮੈਂ ਅੰਗਰੇਜ਼ਾਂ ਵਾਲਾ ਮੈਡਲ ਨਹੀਂ ਲੈਣਾ, ਕਿਉਂਕਿ ਉਹਨਾਂ ਦੇ ਮਨ 'ਚ ਵੀ ਸ਼ੁਰੂ ਤੋਂ ਹੀ ਆਜ਼ਾਦੀ ਵਾਲਾ ਪਾਰਟ ਜ਼ਰੂਰ ਸੀਗਾ। ਜਿੱਦਾਂ ਜੈਤੋ ਦਾ ਮੋਰਚਾ ਲੱਗਾ ਸੀ, ਉਹ ਫੌਜੀ ਸੀਗੇ, ਪਰ ਉਦੋਂ ਉਹਨਾਂ ਦੇ ਅੰਡਰ ਜਿੰਨੇ ਮਾਤਹਿਤ ਸੀ ਲੋਕ, ਉਹਨੇ ਕਾਲੀਆਂ ਦਸਤਾਰਾਂ ਸਜਾ ਕੇ ਪ੍ਰੋਟੈਸਟ ਕੀਤਾ ਸੀ।
ਜੀ,
ਤੇ ਉਹਨਾਂ ਦੇ ਅੰਗਰੇਜ਼ ਅਫਸਰ ਨੇ ਕਿਹਾ ਵੀ ਜਦ ਤੱਕ ਤੁਸੀਂ ਕੋਈ ਜ਼ਿਆਦਾ ਦੂਸਰਾ ਪਾਸਾ ਨਹੀਂ ਵਾਇਲੈਂਸ ਵਗੈਰਾ ਹੁੰਦਾ, ਸਾਨੂੰ ਕੋਈ ਤਕਲੀਫ ਨਹੀਂ, ਅਸੀਂ ਅੰਡਰਸਟੈਂਡ ਕਰਦੇ ਹਾਂ ਵੀ ਤੁਹਾਡੇ ਦਿਲ ਨੂੰ ਚੋਟ ਪਹੁੰਚੀ ਹੈ। ਤੇ ਸਾਡੇ ਬਾਬਾ ਜੀ ਸ਼ੁਰੂ ਤੋਂ ਇੱਦਾਂ ਦੇ ਖਿਆਲਾਂ ਦੇ ਸੀ। ਤੇ ਮੈਂ ਤੇ ਫਿਰ ਆਪਣੇ ਪਿਤਾ ਜੀ ਦੀ ਸਾਡੀ ਘਾਲਣਾ ਹੈ, ਉਹ ਐਂਡ ਤੱਕ ਸਾਈਕਲਿੰਗ ਕਰਦੇ ਰਹੇ, ਕਦੀ ਇੱਧਰ ਜੋਬ, ਕਦੀ ਇੱਧਰ, ਕੋਈ ਉਹ ਨਹੀਂ I N A ਹੋਣ ਦਾ ਕੋਈ ਫਾਇਦਾ ਨਹੀਂ ਉਠਾਇਆ। ਤੇ ਨਾਲ ਹੁਣ ਦੂਸਰੇ ਪਾਸੇ ਅਸੀਂ ਮਹਾਂਪੁਰਸ਼ਾਂ ਦੀ ਛਤਰ ਛਾਇਆ 'ਚ ਜੀ ਹੈ। ਹੁਣ ਬਾਬਾ ਜੀ ਗੁਰਦੇਵ ਸਿੰਘ ਜੀ ਕੋਲ ਬੈਠੇ ਹੈ, ਇਹ ਸਾਡੇ ਆਪਣੀ ਫੈਮਿਲੀ 'ਚੋਂ ਹੀ ਹੈ। ਰਾਦਾ ਇਹਨਾਂ ਦਾ ਸਾਨੂੰ ਆਸ਼ੀਰਵਾਦ ਹੈ ਕਿ ਮੇਰੀ ਵਾਈਫ ਇਹਨਾਂ ਦੀ ਫੈਮਿਲੀ 'ਚੋਂ ਹੈ, ਪਰ ਇਹਨਾਂ ਦੇ ਪਾਸੇ ਵੀ ਇੱਕ ਮੇਰੀ ਵਾਈਫ ਦੇ ਮਾਮਾ ਜੀ ਫਸਟ ਵਰਲਡ ਵਾਰ 'ਚ ਸੈਕੰਡ ਲੈਫਟੀਨੈਂਟ ਸੀ, ਸ਼ਹੀਦ ਹੋਏ।
ਜੀ ਜੀ।
ਉਹਨਾਂ ਦੇ ਬਾਬਾ ਜੀ ਆਨਰੇਰੀ ਕੈਪਟਨ ਸੀਗੇ, ਉਹਦੇ ਤਾਇਆ ਜੀ ਇੱਕ ਮੇਜਰ ਸਾਹਿਬ ਸੀਗੇ, ਤੇ ਇੱਧਰ ਪੁਲਿਸ ਅਫਸਰ ਵੀ ਵਿੱਚ ਵਿੱਚ। ਤੇ ਇੱਦਾਂ ਮੈਂ ਮਤਲਬ ਹੁਣ ਕਿੱਥੇ ਤੱਕ ਗਿਣਾਈ ਜਾਈਏ, ਪਰ ਤੁਸੀਂ ਜਿਹੜਾ ਵਿਸ਼ਾ ਚੁੱਕਿਆ, ਸਾਨੂੰ ਆਪ ਦੁੱਖ ਹੁੰਦਾ ਹੈ ਕਿ ਪੰਜਾਬ ਇੱਦਾਂ ਨੂੰ ਸਵੋਰਡ ਆਰਮ ਕਹਿੰਦੇ ਆ, ਜਿਹੜੀ ਕਿਰਪਾਨ ਵਾਲੀ ਬਾਜੂ ਜਿੰਨਾ ਰਕਸ਼ਾ ਕਰਦੇ ਸਾਰਿਆਂ ਦੀ, ਉਹਦਾ ਇਸ ਲਈ ਉਹ ਹਾਲ ਹੋ ਰਿਹਾ ਕਿ ਬੱਚਿਆਂ ਦਾ ਇੱਧਰ ਨੂੰ ਰੁਝਾਨ ਨਹੀਂ ਹੈ।
ਜੀ
ਤੇ ਉਹ ਆਪਾਂ ਡਿਸਕਸ ਕਰ ਸਕਦੇ ਹਾਂ ਉਹਦੇ ਬਾਰੇ ਕੀ ਕੀ ਰੀਜ਼ਨ ਹੈ, ਜੋ ਤੁਸੀਂ ਪੁੱਛੋਗੇ ਮੈਂ ਉਸ ਹਿਸਾਬ ਨਾਲ ਆਪਾਂ ਚੱਲਾਂਗੇ।
ਹਾਂ। ਸੋ ਦੋਸਤੋ, ਜਨਰਲ ਜੇ ਐਸ ਢਿੱਲੋਂ ਹੋਣਾਂ ਨੇ ਜਿੱਥੇ ਹੁਣ ਆਪਣੇ ਪਰਿਵਾਰ ਬਾਰੇ ਦੱਸਿਆ, ਕਿਉਂਕਿ ਪਰਿਵਾਰ ਦੀ ਗੱਲ ਕਰੀਏ, ਸੰਸਕਾਰ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਇਹਨਾਂ ਦੇ ਆਪਣੇ ਪਰਿਵਾਰ 'ਚ, ਸਹੁਰਾ ਪਰਿਵਾਰ ਦੇ ਵਿੱਚ ਵੀ ਸਾਰੇ ਆਰਮੀ ਨਾਲ ਰਿਲੇਟਡ ਰਹੇ, ਬ੍ਰਦਰ ਵੀ ਸਾਰੇ ਦਾ, ਬਹੁਤ ਵਿਸਤਾਰ ਦੇ ਨਾਲ ਦੱਸਿਆ ਇਹਨਾਂ ਨੇ। ਸੋ ਅਸੀਂ ਹੁਣ ਆਰਮੀ ਦੀ ਗੱਲ ਕਰੀਏ ਵੀ ਜਿਵੇਂ ਨੌਜਵਾਨਾਂ ਦੀ ਗੱਲ ਕਰਦੇ ਹਾਂ ਸਰ, ਜਿਹੜੀ ਮੌਜੂਦਾ ਨੌਜਵਾਨੀ ਆ, ਇੱਕ ਤਾਂ ਉਹ ਆਰਮੀ 'ਚ ਜਾਣਾ ਚਾਹੁੰਦੀ ਆ, ਪਰ ਉਹਦੇ ਲਈ ਸਾਡੇ ਪੰਜਾਬ ਦੇ ਵਿੱਚ ਮਾਹੌਲ ਕੁਝ ਜਿਹੜਾ ਅਡਿਕਟਡ ਜਿਹੜਾ ਹੋ ਗਿਆ, ਉਹਦੇ ਲਈ ਤੁਸੀਂ ਕਿੱਦਾਂ, ਕਿਉਂਕਿ ਚਿੰਤਾ ਵੀ ਕਰਦੇ ਹੋ, ਚਿੰਤਨ ਵੀ ਕਰਦੇ ਹੋ, ਪਰ ਸਮਾਧਾਨ ਨਹੀਂ ਨਿਕਲਦਾ, ਤੇ ਕਿਸ ਤਰ੍ਹਾਂ ਇਹ ਨੌਜਵਾਨ ਪੀੜ੍ਹੀ ਨੂੰ ਆਪਾਂ ਕਨਵੇ ਕਰ ਸਕਦੇ ਹਾਂ ਕਿ ਤੁਸੀਂ army, B S F, C R P, I T B ਜਾਂ ਜਿਹੜੀ ਫੋਰਸ ਜੁਆਇਨ ਕਰ ਰਹੀ ਆ, ਔਰ ਖਾਸ ਕਰ ਆਰਮੀ ਦੇ ਵਿੱਚ ਕਿ ਜਿਵੇਂ ਤੁਸੀਂ ਦੱਸਿਆ ਵੀ ਆਰਮੀ ਦੀ ਨੌਕਰੀ ਪੁੰਨ ਵੀ ਹੈ ਤੇ ਫਲੀਆਂ ਵੀ ਹੈ, ਉਹ ਕਿਸ ਤਰ੍ਹਾਂ ਸਰ?
ਦੇਖੋ, ਗੁਰਬਾਣੀ 'ਚ ਵੀ ਲਿਖਿਆ ਕਿ ਹਮ ਨਹੀਂ ਅੱਛੇ ਬੁਰਾ ਨਹੀਂ ਕੋਈ, ਕਿਉਂਕਿ ਵਿੱਚ ਵਿੱਚ ਮੈਂ ਬਾਬਾ ਜੀ ਦੇ ਹਜ਼ੂਰੀ 'ਚ ਬੈਠ ਕੇ ਗੁਰਬਾਣੀ ਦੀਆਂ ਤੁਕਾਂ ਕਰਦੇ ਰਵਾਂਗੇ, ਕੋਈ ਗਲਤੀ ਹੋਏ ਤੇ ਬਾਬਾ ਜੀ ਮਾਫ ਕਰਨਗੇ।
ਜੀ ਜੀ
ਪਰ ਕੱਲ੍ਹ ਪਰਸੋਂ ਮੈਂ ਪਧਿਆਣੇ ਪਿੰਡ ਗਿਆ ਸੀਗਾ, ਉੱਥੇ ਸੈਕਿੰਡ ਵਰਲਡ ਇੱਕ ਮੈਰਿਜ ਸੀਗੀ, ਉਹ ਵੀ ਸਾਡਾ ਫੌਜੀ ਮੇਰਾ ਦੋਸਤ ਹੈ, ਉਹਦੀ ਬੇਟੀ ਦੀ ਮੈਰਿਜ, ਬੜੇ ਸਿੰਪਲ ਤਰੀਕੇ ਨਾਲ ਮੈਰਿਜ ਕਰ ਰਹੇ ਸੀ।
ਜੀ।
ਇੱਕ ਤਾਂ ਮੈਂ ਵਿੱਚੇ ਕਹਿੰਦਾ ਵੀ ਇੱਦਾਂ ਦੀ ਜਿਹੜੀ ਜ਼ਿਆਦਾ ਆਪਣਾ ਦਿਖਾਵਾ ਔਰ ਉਹਨੇ ਵੀ ਪੰਜਾਬ ਨੂੰ ਤਬਾਹ ਕੀਤਾ ਹੈ। ਤੇ ਉਹਨਾਂ ਸਿੰਪਲ ਉਹ ਆਨੰਦ ਕਾਰਜ ਕਰ ਰਹੇ ਆ ਡੇਰਾ ਬਾਬਾ ਜੱਬੜ ਵਿਖੇ ਤੇ ਇੱਕ ਛੋਟਾ ਜਿਹਾ ਜਾਗੋ ਦੇ ਹਿਸਾਬ 'ਚ ਬਸ ਦੋ ਚਾਰ ਘਰਾਂ 'ਚ ਜਾ ਕੇ, ਨਹੀਂ ਤੇ ਬੜੇ ਬੜੇ ਫੰਕਸ਼ਨ ਹੁੰਦੇ ਆ। ਪਰ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਬਲੇਮ ਕਰਦੇ ਹਾਂ, ਪਰ ਸਾਡਾ ਵੀ ਬਲੇਮ ਹੁੰਦਾ ਹੈ ਕਿ ਅਸੀਂ ਕਿਹੜੇ ਪਾਸੇ ਨੂੰ ਬੱਚਿਆਂ ਨੂੰ ਲਗਾਇਆ ਜਾਂ ਉਹਨਾਂ ਨੂੰ ਕੀ ਸਿੱਖਿਆ ਦਿੱਤੀ ਹੈ।
ਸੌਰੀ ਪਲੀਜ਼। ਹਾਂਜੀ
ਮੈਂ ਪਧਿਆਣੇ ਦੀ ਤਾਂ ਗੱਲ ਕੀਤੀ ਹੈ, ਇੱਕ ਤੇ ਉੱਥੇ ਪਹਾੜੀ ਦਰਵਾਜ਼ਾ ਕਰਕੇ ਗੁਰਦੁਆਰਾ ਹੈਗਾ, ਕਿਉਂਕਿ ਮੈਂ ਮਾਨਕੋ ਪੜ੍ਹਿਆ ਪ੍ਰਾਇਮਰੀ ਸਕੂਲ 'ਚ, ਜਿਹੜਾ ਸਾਡੇ ਮਹਾਂਪੁਰਸ਼ ਜਿਨ੍ਹਾਂ ਨੇ ਯੂਨੀਵਰਸਿਟੀ ਕਾਇਮ ਕੀਤੀ ਸੰਤ ਬਾਬਾ ਭਾਗ ਸਿੰਘ ਦੇ ਨਾਂ 'ਤੇ, ਸੰਤ ਬਾਬਾ ਮਲਕੀਤ ਸਿੰਘ ਜੀ ਸੀਗੇ ਹੈਗੇ, ਮਹਾਂਪੁਰਸ਼ਾਂ ਦਾ ਨਾਮ ਆਈ ਜਾਣ ਕਿ ਇਹ ਸਭ ਨੂੰ ਜਾਣਦੇ ਆ ਤੇ ਸਾਰੇ ਮਹਾਂਪੁਰਸ਼ ਇਲਾਕੇ ਤੋਂ ਜਾਣਦੇ ਕਿ ਉਹਨਾਂ ਨੇ ਕਿਹੜਾ ਇੱਕ ਮੀਲ ਪੱਥਰ ਤੇ ਸਥਾਪਿਤ ਕੀਤਾ ਜਿੱਥੋਂ ਮਤਲਬ ਬੱਚੇ ਕਿੰਨੇ ਪੜ੍ਹ ਕੇ ਗਏ।
ਜੀ, ਬਿਲਕੁਲ ਜੀ, ਬਿਲਕੁਲ
ਜੇ ਮੈਂ ਉਹਦੀ ਦੱਸਣ ਲੱਗਾ, ਮੈਂ ਉੱਥੇ ਫੌਜ 'ਚੋਂ ਮੈਨੂੰ ਗਵਰਨਰ ਦੀ ਜੋਬ ਵੀ ਆਫਰ ਹੋਈ ਸੀ, ਹੋਰ ਬੜੀਆਂ ਬੜੀਆਂ ਜੋਬਾਂ ਆਫਰ ਹੋਈਆਂ ਸੀ, ਪਰ ਕਿਉਂਕਿ ਅਸੀਂ ਤਾਂ ਉੱਥੇ ਮੱਝਾਂ ਚਾਰ ਕੇ ਉੱਥੇ ਹੀ ਸਭ ਕੁਝ ਮਿਲਿਆ ਤੇ ਉੱਥੇ ਆਉਣ ਤੋਂ ਇਲਾਵਾ ਮੇਰੇ ਲਈ ਕੋਈ ਹੋਰ ਵੱਡਾ ਅਵਾਰਡ ਨਹੀਂ ਸੀਗਾ। ਤੇ ਮੈਂ ਯੂਨੀਵਰਸਿਟੀ ਦਸ ਸਾਲ ਰਿਹਾ, ਪੰਜ ਸਾਲ ਪਹਿਲੇ ਜਦ ਕਾਲਜ ਸੀ, ਫਿਰ ਦੋ ਹਜ਼ਾਰ ਦਸ 'ਚ ਮੈਂ ਜੁਆਇਨ ਕੀਤਾ, ਪੰਦਰਾਂ 'ਚ ਯੂਨੀਵਰਸਿਟੀ ਬਣ ਗਈ, ਵੀਹ ਇੱਕੀ ਤੱਕ ਸੇਵਾ ਕੀਤੀ ਤੇ ਮੈਂ ਹੁਣ ਹੋਰ ਵੀ ਐਨ ਜੀ ਓ ਵਗੈਰਾ ਜੁੜਿਆ। ਮੈਂ ਇਹ ਦੇਖਦਾ ਉਸੇ ਯੂਨੀਵਰਸਿਟੀ 'ਚੋਂ ਮੇਰੇ ਗਾਈਡੈਂਸ ਨਾਲ, ਬਾਬਾ ਜੀ ਦੇ ਆਸ਼ੀਰਵਾਦ ਨਾਲ ਛੇ ਬੱਚੇ ਫੌਜ 'ਚ ਗਏ ਆ, ਤਿੰਨ ਤਿੰਨ ਆਰਮੀ 'ਚ, ਦੋ ਮੁੰਡਾ ਕੁੜੀ ਨੇਵੀ 'ਚ ਔਰ ਇੱਕ ਸਕੁਆਡਰਨ ਲੀਡਰ ਮੇਜਰ ਦੇ ਬਰਾਬਰ ਹੁੰਦਾ ਏਅਰ ਫੋਰਸ 'ਚ।
ਬਿਲਕੁਲ ਜੀ
ਤੇ ਉਹ ਉਹ ਵੀ ਦੇਖੋ ਗਏ ਆ, ਬਾਬਾ ਜੀ ਦਾ ਆਸ਼ੀਰਵਾਦ ਸੀ, ਕੁਛ ਆਪਾਂ ਗੱਲ ਕਰਦੇ ਸੀ, ਪਰ ਥੋੜ੍ਹਾ ਆਪਣੇ ਨੂੰ ਸੈਲਫ ਐਗਜ਼ਾਮਪਲ ਦੇਣੀ ਪੈਂਦੀ ਹੈ, because ਸਾਡੇ ਸੰਤ ਬਾਬਾ ਭਾਗ ਸਿੰਘ ਜੀ ਵੀ ਫੌਜੀ ਸੀਗੇ।
ਜੀ।
ਜਿਹੜੀ ਮੈਂ ਵਿੱਚ ਗੱਲ ਕਰਨ ਲੱਗਾ ਵੀ ਸਿੱਖ ਸਮਾਜ ਨੂੰ ਬੜਾ ਮਾਣ ਹੈ ਕਿ ਇਹਨਾਂ ਦੇ ਬੜੇ ਬੜੇ ਸੰਤ ਹੋਏ ਆ, ਉਹ ਫੌਜੀ ਹੋਏ ਆ। ਜੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਤੋਂ ਲੈ ਕੇ ਚੱਲੀਏ, ਹੋਰ ਵਿੱਚੇ ਬੜੇ ਥੱਲੇ ਤੱਕ ਗਿਣ ਲਓ, ਸੰਤ ਬਾਬਾ ਆਪਣੇ ਮਾਲਪੁਰ ਵਾਲੇ ਜਿਹੜੇ ਬਾਬਾ ਜੀ ਕਹਾਰਪੁਰ ਤੋਂ, ਤੇ ਉਹ ਹੋਰ ਵੀ ਜਿੰਨੇ ਮਤਲਬ ਆਲੇ ਦੁਆਲੇ, ਪਰ ਸਾਡੇ ਖਾਸ ਇਹ ਸੀਗਾ ਕਿ ਉਹਨਾਂ ਨੇ ਨਾਲ ਨਾਲ ਐਜੂਕੇਸ਼ਨ ਦਾ ਪ੍ਰਚਾਰ ਕੀਤਾ।
ਜੀ।
ਬੜੇ ਬੜੇ ਹੁਣ ਅਸੀਂ ਉੱਥੇ ਬੜੂ ਸਾਹਿਬ ਦੀ ਵੀ ਗੱਲ ਕਰਦੇ ਹਾਂ, ਤਕਰੀਬਨ ਫੌਜੀ ਏਰੀਆ। ਤੇ ਸਾਨੂੰ ਬੜਾ ਦੁੱਖ ਹੁੰਦਾ ਹੈ ਕਿ ਸਾਡੀ ਏਡੀ ਫੌਜੀ ਸਾਡੀ ਪੂਰੀ ਉੱਪਰੋਂ ਆ ਰਹੀ ਆ ਮਤਲਬ ਲੀਨੀਏਜ, ਤੇ ਇਸ ਲਈ ਨਹੀਂ ਅਗਰ ਬੱਚੇ ਜਾ ਰਹੇ, ਸਾਡਾ ਵੀ ਆਪਣਾ ਕਿਤੇ ਕਿਤੇ ਕਸੂਰ ਹੈਗਾ। ਤੇ ਉਸ ਯੂਨੀਵਰਸਿਟੀ ਰਹਿ ਕੇ ਮੈਂ ਹੁਣ ਯੂਨੀਵਰਸਿਟੀ ਤੋਂ ਬਾਹਰ ਵੀ ਹੈਗਾ, ਸਕੂਲਾਂ ਬਾਰੇ ਗੱਲਬਾਤ ਕਰਨ ਜਾਈਦਾ ਤੇ ਬੱਚੇ ਬੜੀ ਉਤਸੁਕਤਾ ਨਾਲ ਗੱਲ ਕਰਦੇ ਕਿ ਸਰ ਅਸੀਂ ਫੌਜ ਦੇ ਵਿੱਚ ਜਾਣਾ, ਪਰ ਉਹ ਕਿਉਂ ਨਹੀਂ ਜਾਂਦੇ?
ਜੀ।
ਉਹਦੇ ਕਈ ਕਾਰਨ ਹੈਗੇ ਆ ਜਿਨ੍ਹਾਂ 'ਚ ਅਸੀਂ ਆਪ ਰਿਸਪੋਂਸੀਬਲ ਹਾਂ, ਸਮਾਜ ਰਿਸਪੋਂਸੀਬਲ ਹੈ। ਜੇ ਅਸੀਂ ਆਪਣੇ ਆਪ ਨੂੰ ਵੀ ਬਲੇਮ ਸਾਡੇ 'ਤੇ ਕੁਛ ਜਾਂਦਾ ਹੈ, ਕਿਉਂਕਿ ਜੇ ਅਸੀਂ ਕੋਈ ਉਹਨਾਂ ਨੂੰ ਇੱਦਾਂ ਦੀ ਕਿਸੇ ਪਾਸੇ ਲਾਉਂਦੇ ਹੀ ਨਹੀਂ, ਉਹਨਾਂ ਨੂੰ ਗਾਈਡੈਂਸ ਨਹੀਂ ਦਿੰਦੇ, ਤੇ ਉਹਦੇ ਕਰਕੇ ਵੀ ਬਹੁਤ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਕਿ ਫਿਰ ਵੀ ਮੈਨੂੰ ਲੱਗਦਾ ਕਿ ਜੇ ਐਫਰਟ ਚੱਲਦੀਆਂ ਰਹਿਣਗੀਆਂ। ਹੁਣ ਇਸ ਲਈ ਜੇ ਮੈਂ ਪ੍ਰੈਜ਼ੈਂਟ ਸਰਕਾਰ ਦੀ ਗੱਲ ਕਰਾਂ, ਪਹਿਲੇ ਦੇਖੋ, ਜਦੋਂ ਮੈਂ ਇੱਕ ਯੂਨੀਵਰਸਿਟੀ ਚਲੇ ਗਿਆ, ਪੰਜਾਬ ਟੈਕਨੀਕਲ ਯੂਨੀਵਰਸਿਟੀ, ਉਹਨਾਂ ਨੇ ਮੈਨੂੰ ਬੁਲਾਇਆ ਪੀਟੀ ਨੇ ਕਿ ਜੀ ਤੁਹਾਡੀ ਯੂਨੀਵਰਸਿਟੀ ਚੋਂ ਜਿਹੜੀ, ਉਹਨਾਂ ਦੇ ਥੱਲੇ ਸੀਗਾ ਸਾਡਾ ਕਾਲਜ, ਕਹਿੰਦੇ ਤੁਹਾਡੇ ਕਾਲਜ ਚੋਂ ਛੇ ਵਜੇ ਚਲੇ ਗਏ ਫੌਜ 'ਚ, ਸਾਨੂੰ ਹੁਣ ਗਾਈਡ ਕਰੋ ਆ ਕੇ।
ਜੀ, ਪੀਟੀ ਯੂਨੀਵਰਸਿਟੀ। ਜੀ। ਜੀ।
ਤੇ ਮੈਂ ਇੱਕ ਘੰਟਾ ਫਿਰ ਮੈਂ ਜਲੰਧਰੋਂ ਆਪਣੇ ਰਿਕਰੂਟਮੈਂਟ ਵਾਲੇ ਵੀ ਜਿਹੜੇ ਹੈਗੇ ਆ ਸਰਵਿੰਗ ਅਫਸਰ, ਉਹਨਾਂ ਨੂੰ ਲੈ ਗਿਆ। ਇੱਕ ਘੰਟਾ ਲੈਕਚਰ ਲੁਕਚਰ ਦੇਣ ਤੋਂ ਬਾਅਦ ਮੈਂ ਕਿਹਾ ਬਈ ਬੱਚਿਆਂ ਨੂੰ ਪੁੱਛਿਆ ਵੀ ਤੁਹਾਡੇ ਚੋਂ ਕੌਣ ਫੌਜ 'ਚ ਜਾਣਾ ਚਾਹੁੰਦਾ?
ਜੀ।
ਕੋਈ ਹੱਥ ਨਹੀਂ ਉੱਠਿਆ। ਤੇ ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀ ਸਾਡਾ ਇੱਕ ਘੰਟਾ ਗੱਲਬਾਤ ਕਰਨੀ ਉਹ ਤੇ ਵੇਸਟ ਹੀ ਹੋ ਗਈ।
ਹੂੰ।
ਮੈਂ ਇੱਕ ਬੱਚੇ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕੀ ਗੱਲ ਆ, ਫੌਜ 'ਚ ਕਿਉਂ ਨਹੀਂ ਜਾਣਾ ਚਾਹੁੰਦੇ? ਕਹਿੰਦੇ ਸਰ ਫੌਜ 'ਚ ਮਰ ਜਾਂਦੇ ਆ।
ਹੂੰ ਹੂੰ। ਵਾਹ, ਹੂੰ।
ਕਿੱਡੀ ਹਾਸੋਹੀਣੀ ਤੇ ਦਰਦਨਾਕ ਗੱਲ ਹੈ। ਮੈਂ ਕਿਹਾ ਵੀ ਫੌਜ 'ਚ ਮਰ ਜਾਂਦੇ ਆ ਤੇ ਬਾਹਰ ਕੀ ਕੋਈ ਅੰਮ੍ਰਿਤ ਪੀਂਦੇ ਆ ਕਿ ਪੂਰੀ ਉਮਰ ਮਰਨਾ ਹੀ ਨਹੀਂ ਹੈ?
ਹਾਂ।
ਆ ਮੈਂ ਕਿਹਾ ਸੜਕ ਤੇ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਗਿਰੇ ਹੁੰਦੇ ਆ, ਕੋਈ ਹੱਥ ਕਿਤੇ, ਪੈਰ ਕਿਤੇ, ਸਿਰ ਕਿਤੇ ਪੈ ਗਿਆ, ਉਹ ਨਹੀਂ, ਉਹ ਮਰਦੇ ਨਹੀਂ ਹੈ।
ਹੂੰ।
ਤੇ ਇਹਨਾਂ ਬੱਚਿਆਂ ਨੂੰ ਕਨਵਿੰਸ ਕਰਨਾ ਪੈਂਦਾ, ਉਹ ਜਿਹੜਾ ਕਿ ਥੋੜ੍ਹਾ ਬਹੁਤ ਲੈਕਿੰਗ ਹੈ ਹੁਣ ਗਵਰਨਮੈਂਟ ਤਾਂ। ਦੂਸਰਾ ਹੁੰਦਾ ਵੀ ਜੇ ਅਸੀਂ ਮਰ ਜਾਵਾਂਗੇ ਫੌਜ 'ਚ ਤੇ ਸਾਡੀ ਫੈਮਿਲੀ ਨੂੰ ਦੇਖਣ ਵਾਲਾ ਕੌਣ ਹੈ?
ਜੀ।
ਇਸ ਵੇਲੇ ਸਿਰਫ ਪੰਜਾਬ ਗਵਰਨਮੈਂਟ ਨੂੰ ਹੀ ਮਾਣ ਹੈ ਪੂਰੇ ਹਿੰਦੁਸਤਾਨ 'ਚ ਕਿ ਚਾਹੇ ਉਹ ਅਫਸਰ ਹੋਵੇ, ਚਾਹੇ ਜਵਾਨ ਹੋਵੇ ਜਿਹੜਾ ਡਿਊਟੀ ਤੇ ਪੂਰਾ ਹੁੰਦਾ, ਚਾਹੇ ਅਗਨੀਵੀਰ ਹੋਵੇ ਜਿਹਦੀ ਆਪਾਂ ਇੱਦਾਂ ਗੱਲ, ਸਿੱਧਾ ਸ਼ਹੀਦ ਹੁੰਦੇ ਇੱਕ ਕਰੋੜ ਰੁਪਇਆ ਮੁੱਖ ਮੰਤਰੀ ਸਾਹਿਬ ਆਪ ਉਹਨਾਂ ਦੇ ਘਰ ਜਾ ਕੇ ਦੇ ਕੇ ਆਉਂਦੇ।
ਜੀ ਹਾਂ, ਬਿਲਕੁਲ ਬਿਲਕੁਲ।
ਇਹ ਤੋਂ ਬੜੀ ਇੱਕ ਤੇ ਜਿਹੜੀ ਆਰਥਿਕ ਜਿਹੜੀ ਹੁੰਦੀ ਹੈ ਨਾ, ਉਹ ਬਹੁਤ ਜ਼ਰੂਰੀ ਹੈ। ਕਈ ਵਾਰੀ ਹੁੰਦਾ ਸਾਨੂੰ ਵੀ ਫਿਕਰ ਹੋ ਜਾਣਾ, ਅਸੀਂ ਲੜਾਈ ਲੜੂਈ 'ਚ, ਮੈਂ ਇਕਹੱਤਰ ਦੀ ਲੜਾਈ 'ਚ ਵੀ ਰਿਹਾ, ਮੈਂ ਸ਼੍ਰੀਲੰਕਾ ਵੀ ਆਈ ਪੀ ਕੇ ਐਫ ਜਿਹਨੂੰ ਕਹਿੰਦੇ ਆ ਉੱਪਰ, ਉੱਥੇ ਹੀ ਮੈਂ ਰਿਹਾ।
ਜੀ।
ਫਿਰ ਕਾਰਗਿਲ 'ਚ ਮੇਰਾ ਡਾਇਰੈਕਟ ਨਹੀਂ ਸੀਗਾ ਰੋਲ, ਪਰ ਹਰ ਕਿਤੇ ਨਾ ਕਿਤੇ ਪਿੱਛੇ ਇੱਕ ਬੰਦੇ ਦੇ ਮਾਈਂਡ 'ਚ ਹੁੰਦਾ ਕਿ ਯਾਰ ਮੈਂ ਅਗਰ ਸ਼ਹੀਦ ਹੋ ਗਿਆ, ਹਾਲਾਂਕਿ ਸ਼ਹੀਦ ਹੋਣਾ ਬੜੀ ਮਾਣ ਦੀ ਗੱਲ ਹੈ, ਕੋਈ ਸਾਡੀ ਤਾਂ ਕੌਮ ਹੀ ਸ਼ਹੀਦਾਂ ਦੀ ਹੈ, ਪਰ ਅੱਜ ਦੇ ਮਾਡਰਨ ਜ਼ਮਾਨੇ ਕਲਯੁੱਗ 'ਚ ਥੋੜ੍ਹਾ ਫੈਮਿਲੀ ਦਾ ਵੀ ਖਿਆਲ ਆ ਜਾਂਦਾ ਵੀ ਬੱਚਿਆਂ ਦਾ ਕੀ, ਉਹ ਜੇ ਰੁਲਦੇ ਦੇਖਦੇ ਆ ਨਾ।
ਹਾਂਜੀ।
ਤੇ ਇਹ ਬਹੁਤ ਬੜੀ ਮੋਟੀਵੇਸ਼ਨ ਹੈਗੀ ਹੈ ਇਸ ਲਈ, ਕਿਉਂਕਿ ਜੇ ਉਹ ਇੱਕ ਫੈਮਿਲੀ ਨੂੰ ਕਰੋੜ ਰੁਪਇਆ ਮਿਲ ਜਾਏ ਸਿੱਧਾ ਤੇ ਉਹ ਬਹੁਤ ਬੜੀ ਗੱਲ ਹੈਗੀ ਆ। ਦੂਸਰਾ ਹੈਗਾ ਬੱਚਿਆਂ ਦੀ ਟ੍ਰੇਨਿੰਗ ਲਈ।
ਜੀ।
ਹੁਣ ਮੈਂ ਸੈਨਿਕ ਸਕੂਲ ਦਾ ਵੀ ਦੇਖ ਰਿਹਾ, ਪੰਜਾਬ 'ਚ ਇੱਕ ਸੈਨਿਕ ਸਕੂਲ ਹੈ ਕਪੂਰਥਲਾ, ਉੱਥੋਂ ਬੜੇ ਬੱਚੇ ਗਏ ਆ ਅੱਜ ਤੱਕ।
ਜੀ।
ਹੁਣ ਫਿਰ ਪਿਛਲੇ ਵਾਰੀ ਬਹੁਤ ਉੱਥੋਂ ਬੱਚੇ ਗਏ ਆ ਫੌਜ 'ਚ, ਥੋੜ੍ਹਾ ਗੈਪ ਪੈ ਕੇ। ਬਾਕੀ ਪੰਜਾਬ ਗੌਰਮੈਂਟ ਦੇ ਲੈਵਲ 'ਤੇ ਇੱਕ Maharaja Ranjit Singh Armed Forces Preparatory Institute ਹੈ, ਜਿਹੜੇ ਬੱਚਿਆਂ ਨੂੰ ਐਨ ਡੀ ਏ ਲਈ ਟ੍ਰੇਨ ਕਰਦੇ ਹੈਗੇ, ਮੋਹਾਲੀ ਹੈਗਾ, ਉਹ ਗੌਰਮੈਂਟ ਦਾ ਇੰਸਟੀਚਿਊਟ ਹੈ।
ਜੀ।
ਫਿਰ ਇੱਕ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਹੈ, ਜਿਹੜਾ ਕੁੜੀਆਂ ਲਈ ਗ੍ਰੈਜੂਏਸ਼ਨ ਤੋਂ ਬਾਅਦ ਡਾਇਰੈਕਟ ਐਂਟਰੀ ਲਈ ਕਰਦੇ ਸੀਗੇ, ਪਰ ਹੁਣ ਸੀ ਤਿੰਨ ਕੁ ਸਾਲ ਤੋਂ ਕੁੜੀਆਂ ਐਨ ਡੀ ਏ ਲਈ ਜਾਣ ਲੱਗ ਪਈਆਂ ਤੇ ਉਹਨਾਂ ਦੋਨਾਂ ਅਕੈਡਮੀਆਂ 'ਚ ਵੀ ਕੁੜੀਆਂ ਵੀ ਜਾਣਗੀਆਂ ਐਨ ਡੀ ਏ ਲਈ, ਮੁੰਡੇ ਤੇ ਐਨ ਡੀ ਏ ਲਈ ਪਹਿਲੇ ਹੀ ਜਾਂਦੇ ਸੀ। ਇਹ ਇੱਕ ਬਹੁਤ ਬੜਾ ਸਟੈਪ ਹੈ। ਤੀਸਰਾ, ਹੁਣ ਆਪਾਂ ਹੁਸ਼ਿਆਰਪੁਰ ਦੀ ਧਰਤੀ 'ਤੇ ਬੈਠੇ ਹਾਂ, ਬਹੁਤ ਬੜਾ ਸਟੈਪ ਹੈ ਇੱਕ ਐਸੇ ਹੀ ਪਿੰਡ ਦੇ ਨਾਲ ਹੀ ਅ, ਸਰਦਾਰ ਬਹਾਦਰ ਅਮੀ ਚੰਦ ਸੋਨੀ ਆਰਮਡ ਫੋਰਸ ਪ੍ਰੈਪਰੇਟਰੀ ਇੰਸਟੀਚਿਊਟ ਬਣ ਰਿਹਾ ਹੈ ਤੇ ਜਿੱਦਾਂ ਉਹ ਤਿਆਰੀ ਹੋ ਰਹੀ ਹੈ, ਇੱਕ ਬਿਲਡਿੰਗ ਹੈਗੀ ਹੈ ਇੱਥੇ ਨੇੜੇ ਹੀ, ਕਿ ਉਹ ਜ- ਅਗਰ ਹੋ ਸਕਦਾ ਅਗਲੇ ਸੈਸ਼ਨ ਤਿਆਰ ਹੋ ਜਾਏ। ਜੋ ਗਵਰਨਮੈਂਟ ਦੀ ਪਲਾਨ ਹੈ, ਦੋ ਸੌ ਸੱਤਰ ਬੱਚੇ ਕਰਨਗੇ। ਹੁਣ ਕਿੱਦਾਂ ਕਿੱਦਾਂ ਹੈਗਾ, ਐਨ ਡੀ ਏ ਲਈ ਕਿੰਨੇ, ਗ੍ਰੈਜੂਏਸ਼ਨ ਲਈ ਕਿੰਨੇ, ਉਹ ਤੇ ਹੁੰਦਾ, ਪਰ ਇਹਨਾਂ ਸਾਰੀਆਂ ਅਕੈਡਮੀਆਂ 'ਚ ਇਹ ਹੈਗਾ ਕਿ ਬੱਚੇ ਪੜ੍ਹਾਈ ਦਾ ਖਰਚਾ ਆਪਣਾ ਦੇਣਗੇ, ਰਹਿਣ ਸਹਿਣ ਦਾ ਖਰਚਾ, ਖੇਡਾਂ ਵੇਡਾਂ ਦਾ ਖਰਚਾ ਗਵਰਨਮੈਂਟ ਦੇਗੀ। ਬਹੁਤ ਬੜੀ ਇਹ ਮਤਲਬ ਸਹੂਲਤ ਹੈਗੀ ਹੈ ਬੱਚਿਆਂ ਲਈ। ਜੇ ਇਸ ਸਹੂਲਤ ਦਾ ਵੀ ਬੱਚੇ ਫਾਇਦਾ ਨਾ ਉਠਾਉਣ ਤੇ ਫਿਰ ਸਾਡਾ ਹੀ ਕਿਤੇ ਨਾ ਕਿਤੇ ਕਸੂਰ ਹੈਗਾ। ਨਾਲ ਇੱਕ ਹੋਰ ਅ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਦੇਖੋ, ਉਸ ਲਈ ਹੁਣ ਮੈਨੂੰ ਪਤਾ ਪਿਛਲੇ ਤੇਈ ਤੋਂ ਪੱਚੀ ਤੱਕ ਉਹ ਬਈ ਉੱਥੇ ਜਾ ਚੁੱਕੇ ਹੈਗੇ ਆ ਬੱਚੇ ਐਨ ਡੀ ਏ 'ਚ।
ਜੀ,
ਅਗਰ ਤੁਸੀਂ ਖਡੂਰ ਸਾਹਿਬ ਜਾਓ, ਜਿੱਥੇ ਜਿਹੜੀ ਉਹ ਧਰਤੀ ਹੈ ਜਿੱਥੇ ਅੱਠ ਗੁਰੂ ਸਾਹਿਬਾਨ ਦੇ ਚਰਨ ਪਏ ਆ, ਉੱਥੇ ਇੱਕ ਬਿਲਡਿੰਗ ਅਸ਼ਟਭੁਜੀ ਬਿਲਡਿੰਗ ਹੈ ਅੱਠ ਮੰਜ਼ਿਲਾ ਹੈਗੀ ਹੈ।
ਜੀ,
ਸਿੰਗਾਪੁਰ ਦੇ ਇੱਕ ਸਿੰਘ ਸਾਹਿਬ ਕੋਈ ਉਹਨਾਂ ਨੇ ਇਕੱਲਿਆਂ ਨੇ ਬਣਾਈ ਹੈ ਔਰ ਉੱਥੇ ਪੀ ਸੀ ਐਸ ਦੀ ਟ੍ਰੇਨਿੰਗ ਹੁੰਦੀ ਹੈ, ਐਨ ਡੀ ਏ ਦੀ ਟ੍ਰੇਨਿੰਗ ਹੁੰਦੀ ਹੈ। ਹੋਰ ਕੁੜੀਆਂ B S F, C R P F, police 'ਚ ਮੇਰਾ ਪੰਜ ਛੇ ਸੌ ਕੁੜੀਆਂ ਭਰਤੀ ਹੋ ਚੁੱਕੀਆਂ ਲੋਅਰ ਰੈਂਕ 'ਚ। ਪਰ ਅਫਸਰ ਬਣਨਾ ਇੱਕ ਪਿੰਡਾਂ ਦੇ ਵਿੱਚ ਕੋਈ ਅਕੈਡਮੀ ਜਿਹੜੇ ਮਹਾਂਪੁਰਸ਼ ਚਲਾਉਂਦੇ ਹੋਣ ਤੇ ਉੱਥੇ ਉੱਥੇ ਲਿਖਿਆ ਹੀ ਹੈ ਉੱਥੇ ਲਾਈਕ ਮੋਟੀਵੇਸ਼ਨ ਲਈ ਐਨ ਡੀ ਏ ਅਠਾਰਾਂ ਸੌ ਸਤਾਨਵੇਂ ਕਿਲੋਮੀਟਰ ਜਾਂ ਕਿੰਨਾ ਹੈ। ਤੇ ਇੱਦਾਂ ਦੇ ਇਨੀਸ਼ੀਏਟਿਵ ਨਾ ਹਰ ਸਕੂਲ, ਹਰ ਡਿਸਟ੍ਰਿਕਟ 'ਚ ਹੋਣੇ ਚਾਹੀਦੇ ਆ। ਤੇ ਮੈਂ ਆਪਣੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੀ ਇੱਕ ਸਰਕਾਰ ਨੂੰ ਵੀ ਮੈਂ ਦੱਸਿਆ ਕਿ ਇਹ ਜਿਹੜਾ ਅਕੈਡਮੀ ਚਾਲੂ ਤਾਂ ਹੋ ਜਾਣੀ ਹੈ, ਪਰ ਇਹਨਾਂ ਚੀਜ਼ਾਂ ਦਾ ਪ੍ਰਚਾਰ ਹੋਣਾ ਚਾਹੀਦਾ ਹੈ। ਹੁਸ਼ਿਆਰਪੁਰ 'ਚ ਬਹੁਤ ਲੋਕਾਂ ਨੂੰ ਪਤਾ ਨਹੀਂ ਕਿ ਇੱਥੇ ਇੱਦਾਂ ਦੀ ਅਕੈਡਮੀ ਜਿਹੜੀ ਬਣ ਰਹੀ ਹੈ, ਬਹੁਤ ਸੋਹਣੀ ਬਿਲਡਿੰਗ ਬਣੀ ਹੈ, ਹੈ ਕਾਹਦੇ ਲਈ?
ਜੀ।
ਲੋਕਾਂ ਨੂੰ ਤਾਂ ਪਤਾ ਨਹੀਂ ਹੋਰ ਕੋਈ ਕਾਲਜ ਬਣ ਰਿਹਾ, ਇੱਦਾਂ ਦੇ ਕਾਲਜ ਵਗੈਰਾ ਬਣਦੇ ਰਹਿੰਦੇ ਆ। ਤੇ ਇੱਦਾਂ ਦੇ ਬਹੁਤ ਸਾਰੇ ਸਟੈਪ ਹੈ। ਜੇ ਸਾਡੇ ਸਕੂਲਾਂ ਵਗੈਰਾ 'ਚ ਐਨ ਸੀ ਸੀ ਹੈ, ਦੇਖੋ ਐਨ ਸੀ ਸੀ 'ਚ ਮੇਰਾ ਇੱਕ ਬੱਚਾ ਐਨ ਸੀ ਸੀ ਵਾਲਾ ਹੀ ਉਹ ਅ, ਪਠਾਨਕੋਟ ਦਾ ਹੈਗਾ, ਜਿਹੜਾ ਸੰਤ ਭਗਤ ਸਿੰਘ ਯੂਨੀਵਰਸਿਟੀ 'ਚ ਪੜ੍ਹਦਾ ਸੀ ਮੇਰੇ ਕੋਲ, ਮਤਲਬ ਕਾਲਜ ਦੇ ਵਿੱਚ ਸੀਗਾ।
ਜੀ।
ਹੁਣ ਯੂਨੀਵਰਸਿਟੀ ਮੈਂ ਜਦ ਛੱਡੀ ਹੈ ਉਹ ਐਨ ਸੀ ਸੀ ਮੈਂ ਉੱਥੇ ਲਿਆਂਦੀ ਡੇਢ ਸੌ ਬੱਚਿਆਂ ਦੀ। ਕਿਸੇ ਕਾਲਜ ਯੂਨੀਵਰਸਿਟੀ ਨੂੰ ਮੇਰਾ ਪੱਚੀ ਜਾਂ ਪੰਜਾਹ ਬੱਚਿਆਂ ਦੀ ਮਿਲਦੀ ਹੈ, ਲਵਲੀ ਯੂਨੀਵਰਸਿਟੀ ਨੂੰ ਛੱਡ ਕੇ। ਮੈਂ ਡੇਢ ਸੌ ਸੀਟ ਲਿਆਂਦੀ ਉੱਥੋਂ। ਮੇਰੇ ਦੋ ਬੱਚੇ ਰਿਪਬਲਿਕ ਡੇ ਪਰੇਡ 'ਚ ਵੀ ਗਏ ਆ।
ਵੈਰੀ ਗੁੱਡ।
ਉੱਥੇ ਇੱਕ ਜਿੱਦਾਂ ਐਸ ਐਸ ਬੀ ਲਈ ਟ੍ਰੇਨਿੰਗ ਹੁੰਦਾ, ਆਬਸਟੀਕਲ ਕੋਰਸ ਵੀ ਮੈਂ ਲਗਵਾਇਆ, ਪਰ ਮੈਂ ਫਿਰ ਉਹ ਬਾਅਦ 'ਚ ਤੇ ਗਿਆ ਨਹੀਂ। ਮੈਨੂੰ ਪਤਾ ਨਹੀਂ ਉੱਥੇ ਕਿੱਦਾਂ ਹੋ ਗਈ ਹੈ, ਕੀ ਚੱਲੇ, ਹੁਣ ਕਿੰਨੇ ਬੱਚੇ ਜਾ ਰਹੇ, ਕਿੰਨੀ ਮੋਟੀਵੇਸ਼ਨ ਹੈ। ਪਰ ਉੱਥੇ ਬਾਈ ਸੈਲਫ ਐਗਜ਼ਾਮਪਲ ਮੋਟੀਵੇਟ ਕਰਨਾ ਪੈਂਦਾ। ਜੇ ਕੋਈ ਕਿਸੇ ਨੇ ਆਪ ਰਗੜਾ ਖਾਧਾ ਹੋਏਗਾ ਫੌਜ 'ਚ ਜਾਂ ਆਰਮੀ 'ਚ, ਤਾਂ ਉਹੀ ਅੱਗੇ ਬੱਚਿਆਂ ਨੂੰ ਗਾਈਡ ਸਕਦੇ।
ਦੱਸ ਸਕਦਾ ਪੂਰੀ, ਬਿਲਕੁਲ ਬਿਲਕੁਲ ਬਿਲਕੁਲ
ਸਭ ਤੋਂ ਬੜੀ ਉਹਨਾਂ ਨੂੰ ਦੱਸਣਾ ਵੀ ਵਾਈ ਫੌਜ। ਅੱਜ ਕੱਲ੍ਹ ਦੇ ਬੱਚੇ ਮਤਲਬ ਕਹਿਣਗੇ ਜੀ ਮੈਂ ਉਹ ਫਲਾਨੀ ਬੜੀ ਕੰਪਨੀ ਚਲ ਜਾ ਬੜੀ। ਉੱਥੇ ਮੈਂ ਸਵੇਰੇ ਬੜੀ ਦਰਦਨਾਕ ਨਿਊਜ਼ ਪੜ੍ਹੀ ਹੈ, ਹਸਬੈਂਡ ਵਾਈਫ ਬੰਗਲੌਰ 'ਚ ਬੜੀਆਂ ਤਗੜੀਆਂ ਤਗੜੀਆਂ ਕੰਪਨੀਆਂ 'ਚ ਕੰਮ ਕਰ ਰਿਹਾ।
ਜੀ।
ਇਹ ਇਹ ਐਗਜ਼ਾਮਪਲਾਂ ਦੱਸਣ ਵਾਲੀ ਹੁੰਦੀਆਂ ਨਹੀਂ, ਪਰ ਮੈਂ ਦੱਸਦਾ ਵੀ ਦੂਸਰੇ ਪਾਸੇ ਐਡਾ ਹਰ ਪਾਸੇ ਨਾ ਦੂਸਰੇ ਪਾਸੇ ਵਧੀਆ ਵਧੀਆ ਨਹੀਂ ਹੈ। ਉਹ ਦੇਖੋ ਬੱਚੇ ਨੇ ਪਤਾ ਨਹੀਂ ਕਿ ਇੱਕ ਉਹ ਦੋ ਬੱਚੇ ਹੈਗੇ ਆ, ਉਹ ਪੰਜ ਸਾਲ ਦੇ ਬੱਚਾ ਦੇਖੋ, ਮੈਂ ਬੱਤੀ ਸਾਲ ਦਾ ਇੰਜੀਨੀਅਰ, ਉਹਦੀ ਵਾਈਫ ਉਨੱਤੀ ਸਾਲ ਦੀ, ਇੱਕ ਬੇਟੀ ਸੀ ਪੰਜ ਸਾਲ ਦੀ। ਅੱਜ ਸਵੇਰੇ ਸਵੇਰੇ ਮੈਂ ਪੜ੍ਹੀ ਹੈ, ਉਹਦਾ ਬੇਟਾ ਦੋ ਸਾਲ ਦਾ।
ਜੀ ਬਿਲਕੁਲ ਬਿਲਕੁਲ।
ਪੰਜ ਸਾਲ ਦੀ ਬੱਚੀ ਸੀਗੀ, ਜਿਹਨੂੰ ਸਪੈਸ਼ਲ ਚਾਈਲਡ ਕਹਿ ਲਓ।
ਓ
ਜੇ ਫੌਜ 'ਚ ਸਪੈਸ਼ਲ ਚਾਈਲਡ ਹੋਇਆ, ਸਾਡੇ ਹਰ ਹਰ ਸਾਡੀ ਛਾਉਣੀ 'ਚ ਆਸ਼ਾ ਸਕੂਲ ਹੈਗੇ ਆ, ਜਿੱਦਾਂ ਇੱਥੇ ਹੁਸ਼ਿਆਰਪੁਰ ਆਸ਼ਾ ਸਕੂਲ ਹੈ।
ਹਾਂਜੀ, ਆ ਜਾਓ। ਹਾਂਜੀ।
ਤੇ ਉਹ ਜੇ ਬੱਚਾ ਜਿਹੜਾ ਰੱਬ ਨੇ ਭੇਜਿਆ ਬੱਚਾ, ਉਹਨੂੰ ਮਤਲਬ ਸਾਡਾ ਕੰਮ ਹੈ ਸੰਭਾਲਣਾ ਜੋ ਵੀ ਪਰਮਾਤਮਾ ਨੇ ਦਿੱਤਾ। ਰਾਤ ਦਿਨ ਕਿ ਉਸ ਬੱਚੇ ਕਰਕੇ, ਮਤਲਬ ਅਖਬਾਰ 'ਚ ਲਿਖਿਆ ਹੈ, ਉਹਨਾਂ ਦੀ ਮੇਡ ਸਰਵੈਂਟ ਕਹਿੰਦੀ ਹੈ ਉਸ ਬੱਚੇ ਨੂੰ ਲੈ ਕੇ ਉਹ ਬੜੇ ਤੰਗ ਸੀਗੇ। ਦੱਸੋ ਤੰਗੀ ਕਿਹੜੀ? ਦੋਨੋਂ ਮੇਰਾ ਘੱਟੋ ਘੱਟ ਵੀ ਡੇਢ ਡੇਢ ਦੋ ਦੋ ਲੱਖ ਕਮਾਉਂਦੇ ਹੋਣੇ ਆ, ਤਿੰਨ ਉਹਦੀ ਮੇਡ ਸਰਵੈਂਟ ਰੱਖੀਆਂ। ਪਰ ਉਹ ਜਿਹੜਾ ਮਨ ਐਡਾ ਪੱਕਾ ਨਹੀਂ ਹੁੰਦਾ, ਜਿਹੜੇ ਫੌਜ ਐਡਾ ਪੱਕਾ ਕਰ ਦਿੰਦੀ ਹੈ ਕਿ ਆਪਣੇ ਆਪਣੀ ਜਿਹੜੀ ਸਾਡੀ ਹਿਸਟਰੀ ਉਹਦੇ ਹਿਸਾਬ ਨਾਲ ਮਨ ਪੱਕਾ, ਜੋ ਦੁੱਖ ਸੁੱਖ ਆਵੇ ਉਹ ਪਰਮਾਤਮਾ ਦਾ ਦਿੱਤਾ। ਸਾਡੇ ਕੋਲ ਤਾਂ ਗੁਰਬਾਣੀ ਵਾਲਾ ਹਥਿਆਰ ਹੈ, ਕਦੀ ਦੁੱਖ ਸੁੱਖ ਆਵੇ ਹਰ ਸਿਚੁਏਸ਼ਨ ਲਈ ਗੁਰਬਾਣੀ ਹੈਗੀ ਹੈ। ਤੇ ਇੱਦਾਂ ਕਰਕੇ ਇਹ ਚੀਜ਼ਾਂ।
ਢਿੱਲੋਂ ਸਾਹਿਬ, ਆਪਾਂ ਆਪਣੀ ਗੁਫ਼ਤਗੂ ਨੂੰ ਥੋੜ੍ਹਾ ਵਿਰਾਮ ਦਈਏ। ਉਹਦੇ ਵਿੱਚ ਤੇ ਇੱਕ ਅਗਨੀਵੀਰ ਦੀ ਗੱਲ ਚੱਲੀ, ਤੁਸੀਂ ਕੀਤੀ ਸੀ।
ਹਾਂਜੀ,
ਅਗਨੀਵੀਰ ਜਿਹੜਾ ਹੈ ਆ ਅਕਸਰ ਪਿਛਲੇ ਬੜਾ ਇਹਦੇ ਵਿੱਚ ਲਿਆ ਲੋਕਾਂ ਦੇ ਵਿੱਚ ਵੀ ਚਾਰ ਸਾਲ ਲਈ ਹੈ, ਭਰਤੀ ਹੋ ਜਾਣਾ, ਫਿਰ ਠਾ ਦੇਣਾ ਕੁਛ। ਇਹ ਅਗਨੀਵੀਰ ਬਾਰੇ ਥੋੜ੍ਹਾ ਜਿਹਾ ਤਫਸੀਲ ਨਾਲ ਦੱਸ ਦਿਓ।
ਦੇਖੋ ਜਿੱਥੇ ਤੱਕ ਅਸੀਂ ਸਾਰੇ ਰਿਟਾਇਰਡ ਅਫਸਰ ਵੀ, ਕਿਉਂਕਿ ਇੱਦਾਂ ਹੁੰਦਾ ਵੀ ਜਿਹੜੇ ਫੌਜ ਦੇ ਵਿੱਚ ਅਫਸਰ ਨਾ ਸਰਵ ਕਰ ਰਹੇ, ਉਹਨਾਂ ਲਈ ਬੋਲਣਾ ਮੁਸ਼ਕਿਲ ਹੁੰਦਾ।
ਜੀ ਜੀ
ਜਿੱਥੇ ਤੱਕ ਸਾਡਾ ਨੌਲੇਜ ਹੈਗੀ ਹੈ, ਜਿਹੜੇ ਉਦੋਂ ਚੀਫ ਆਫ ਆਰਮੀ ਸਟਾਫ ਸੀਗੇ ਜਨਰਲ ਨਰਵਣੇ, ਉਹਨਾਂ ਨੇ ਵੀ ਥੋੜ੍ਹਾ ਅਪੋਜ਼ ਕੀਤਾ ਸੀ ਕਿ ਇਹ ਇੱਦਾਂ ਇੱਕਦਮ ਨਹੀਂ ਕਰਨੀ ਚਾਹੀਦੀ, ਕਿਉਂ ਹੁੰਦਾ ਸਾਡੇ ਅਸੀਂ ਵੀ ਖਰਚੇ ਘੱਟ ਕਰਦੇ ਹਾਂ ਆਪਣੇ ਘਰਾਂ 'ਚ, ਬਜਟ ਆਰਮੀ 'ਚ ਵੀ ਵੀ ਪੈਨਸ਼ਨਾਂ 'ਚ ਜਾਂਦਾ, ਪਰ ਜਿਹੜੀ ਦੇਸ਼ ਦੀ ਰੱਖਿਆ ਹੈ ਨਾ ਉਹ ਸਭ ਤੋਂ ਉੱਪਰ ਹੈ।
ਜੀ ਜੀ
ਜੇ ਤੁਸੀਂ ਕਹੋ ਵੀ ਦੋ ਦਿਨ 'ਚ ਕਿਸੇ ਨੂੰ ਹਲ ਚਲਾਉਣਾ ਸਿਖਾ ਦਿਓਗੇ, ਚਾਰ ਸਾਲ 'ਚ, ਤੇ ਉਹ ਵੀ ਨਹੀਂ ਆਉਂਦਾ।
ਜੀ ਬਿਲਕੁਲ।
ਇੱਥੇ ਦੇ ਬੰਦੇ ਨੂੰ ਪਹਿਲੇ ਟ੍ਰੇਨਿੰਗ ਦੇਣੀ ਆ, ਹਥਿਆਰਾਂ ਦੀ ਟ੍ਰੇਨਿੰਗ ਦੇਣੀ ਆ। ਸਾਡਾ ਜਿਹੜੀ ਫੌਜ ਹੈਗੀ ਆ, ਕਿਤੇ ਸਿਆਚਨ ਵਰਗਾ ਠੰਡਾ ਇਲਾਕਾ, ਕਿਤੇ ਰਾਜਸਥਾਨ ਵਰਗਾ ਗਰਮ ਇਲਾਕਾ, ਕਿਤੇ ਅੰਡੇਮਾਨ ਵਰਗਾ ਜਿੱਥੇ ਬਾਰਿਸ਼ ਹੁੰਦੀ ਜਾਂ ਹੋਰ ਤਰ੍ਹਾਂ ਦਾ ਵੈਦਰ ਹੈ, ਅਸਾਮ ਵੱਲ ਜਿੱਥੇ ਬਾਰਿਸ਼ ਹੀ ਹੁੰਦੀ ਹੈ, ਜੋਕਾਂ ਹੁੰਦੀਆਂ ਜਿਹਨੂੰ ਅਸੀਂ ਲੀਚਸ ਕਹਿੰਦੇ ਹਾਂ। ਅਤੇ ਇਹ ਜਗ੍ਹਾ ਜਗ੍ਹਾ ਆਰਮੀ ਹੁੰਦਾ ਵੀ ਇੱਧਰ ਇੱਕ ਵਾਰੀ ਇਸ ਸੈਕਟਰ 'ਚ ਪੋਸਟ ਕਰੋ, ਇੱਕ ਉੱਧਰ। ਅਤੇ ਹੁਣ ਚੀਨ ਦਾ ਤੁਸੀਂ ਦੇਖਿਆ, ਜੇ ਬੱਚੇ ਚਾਰ ਸਾਲ ਦੇ ਉਹ ਟੈਕਟਿਕਸ ਨਹੀਂ ਆਉਂਦੇ, ਇਹ ਨਹੀਂ ਕਿ ਉਹ ਬੱਚੇ ਕਮਜ਼ੋਰ ਹੋਣਗੇ, ਪਰ ਉਹ ਟੈਕਟਿਕਸ ਸਿੱਖਣ ਲਈ ਤੁਸੀਂ ਸੌ 'ਚੋਂ ਪੱਚੀ ਰੱਖ ਲਓਗੇ ਤੇ ਦੋ ਸਮੱਸਿਆ, ਇੱਕ ਉਹ ਸੋਸ਼ਲ ਸਮੱਸਿਆ ਹੋਣੀ ਹੈ, ਪਝੱਤਰ ਨੂੰ ਆ ਕੇ ਕਰਕੇ ਕੀ ਕਰਨਗੇ ਉਹ।
ਜੀ ਜੀ ਜੀ
ਸਾਡੇ ਉਹ ਪਾਲਿਸੀ ਮਤਲਬ ਆਪਾਂ ਨੂੰ ਤਾਂ ਸਮਝ ਨਹੀਂ ਆਈ, ਜਿਹੜੇ ਅਸੀਂ ਆਪਣਾ ਰੋਸ ਅਸੀਂ ਪ੍ਰਗਟ ਕਰਦੇ ਰਹੇ ਰਿਟਾਇਰਡ ਬੰਦੇ, ਬਾਕੀ ਗੌਰਮੈਂਟ।
ਜੀ। ਤੇ ਜਨਰਲ ਸਾਹਿਬ, ਆਪਾਂ ਹੁਣ ਗੱਲ ਕਰੀਏ, ਤੁਸੀਂ ਐਨ ਜੀ ਓਜ਼ ਦੀ ਗੱਲ ਕੀਤੀ ਸੀ, ਤੁਸੀਂ ਹੁਸ਼ਿਆਰਪੁਰ ਦੇ ਨਾਲ ਨਾਲ ਹੋਰ ਵੀ ਐਨ ਜੀ ਓਜ਼ ਦੀ ਕਿਹੜੀ ਕਿਹੜੀ ਐਨ ਜੀ ਓਜ਼ ਨਾਲ ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਕਰਦੇ ਹੋ, ਥੋੜ੍ਹਾ ਜਿਹਾ ਉਹਦੇ ਨਾਲ ਬਰੀਫ ਕਰ ਦਿਓ।
ਹੂੰ ਹਾਂਜੀ, ਮੈਂ ਦੇਖੋ ਐਨ ਜੀ ਓ ਤੇ ਕਈ ਹੈ, ਮੈਂ ਜਿੱਦਾਂ ਆ ਕੇ ਦੇਖੋ, ਇੱਕ ਤਾਂ ਸਾਡੀ ਐਨ ਜੀ ਓ ਸਾਰੇ ਅਸੀਂ ਜਿਹੜੇ ਐਕਸ ਸਰਵਿਸਮੈਨ ਹੈ ਨਾ, ਉਹ ਸਾਡੀ ਐਕਸ ਸਰਵਿਸਮੈਨ ਐਸੋਸੀਏਸ਼ਨ ਨੇ, ਉਹਨਾਂ ਨਾਲ ਜੁੜੇ ਰਹਿੰਦੇ ਹਾਂ ਅਸੀਂ।
ਜੀ ਜੀ ਜੀ
ਤੇ ਆਪਣੇ ਲੈਵਲ ਤੇ ਜਿੰਨੇ ਸਾਡੇ ਲੋਕਲ ਹੁੰਦੇ ਆ ਪੈਨਸ਼ਨਰਸ, ਤੇ ਉਹਨਾਂ ਦਾ ਅਸੀਂ ਖਿਆਲ ਕਰਦੇ ਹਾਂ, ਚਾਹੇ ਉਹ ਐਨ ਜੀ ਓ ਹੋਵੇ ਜਾਂ ਨਾ। ਜਿੱਦਾਂ ਮੈਂ ਹੁਸ਼ਿਆਰਪੁਰ 'ਚ ਆਇਆ ਪਹਿਲੇ, ਇੱਥੇ ਸਾਡੀ ਕੈਂਟੀਨ ਜਿਹੜੀ ਆ, ਸੀ ਐਸ ਡੀ ਕੈਂਟੀਨ ਹੁੰਦੀ ਆ, ਉਹ ਕਿਰਾਏ ਵਾਲੀਆਂ ਬਿਲਡਿੰਗਾਂ 'ਚ ਉੱਪਰ ਤੁਰੀ ਫਿਰਦੀ ਸੀ।
ਜੀ ਜੀ
ਤੇ ਸਾਡੇ ਕੋਲ ਦਸ ਏਕੜ ਸਾਡੀ ਜ਼ਮੀਨ ਫੌਜ ਦੀ ਪਈ ਸੀਗੀ, ਜਿੱਥੇ ਈ ਸੀ ਐਚ ਪਹਿਲੇ ਬਣੀ ਸੀ। ਉਹ ਕੇਸ ਨਹੀਂ ਸੀ ਪੰਦਰਾਂ ਵੀਹ ਸਾਲ ਤੋਂ ਅਲੱਗ-ਅਲੱਗ, ਉਹ ਕਹਿੰਦੇ ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਕਿੱਥੇ। ਫਿਰ ਸਵਰਨ ਸਿਨੇਮੇ ਕੋਲ ਇੱਕ ਬਿਲਡਿੰਗ ਸੀ, ਉੱਥੋਂ ਇੱਕ ਸਾਡਾ ਜਵਾਨ ਉਹ ਉੱਥੇ ਐ ਰੈਂਪ ਜਿਹਾ ਬਣਿਆ ਸੀ, ਉੱਥੋਂ ਡਿੱਗ ਕੇ ਪੂਰਾ ਹੋ ਗਿਆ। ਫਿਰ ਉਹ ਡੈਥ ਹੋ ਗਈ। ਫਿਰ ਤੇ ਜਾਗਦੇ ਨਾ ਲੋਕੀ।
ਜੀ।
ਉਸੇ ਟਾਈਮ ਕੁਦਰਤੀ ਸਾਡੇ ਇੱਕ ਜਨਰਲ ਸੁਰਿੰਦਰ ਆਰਮੀ ਕਮਾਂਡਰ ਸੀ, ਮੈਂ ਥੋੜ੍ਹਾ ਆਪਣੇ ਰੈਂਕ ਦੇ ਹਿਸਾਬ ਨਾਲ ਉਹਨਾਂ ਦੀ ਕੋਈ ਰਿਸ਼ਤੇਦਾਰੀ ਵੀ ਹੋ ਗਈ।
ਜੀ।
ਉਹ ਕਹਿੰਦੇ ਮੈਂ ਉੱਥੇ ਤੁਹਾਨੂੰ ਬਣਾ ਦੇਣੀ ਕੈਂਟੀਨ। ਉਹ ਥੋੜ੍ਹਾ ਉੱਪਰ ਥੱਲੇ ਕਰਨਾ ਪੈਂਦਾ, ਕੈਂਟੀਨ ਦਾ ਨਾਂ ਨਹੀਂ ਰੱਖਣਾ, ਹੋਰ ਕੁਝ ਨਾਂ ਰੱਖ ਕੇ, ਜਿੱਦਾਂ ਹਰ ਜਗ੍ਹਾ ਹੁੰਦੀ ਹੈ। ਤੇ ਇਸ ਲਈ ਬੜੀ ਸੋਹਣੀ ਉਹ ਚੱਲ ਰਹੀ ਹੈ। ਫਿਰ ਇੱਕ ਭੋਗਪੁਰ ਐਕਸ ਵੈਲਫੇਅਰ ਐਸੋਸੀਏਸ਼ਨ ਸੀ, ਮੈਂ ਉਹਦਾ ਵੀ ਪ੍ਰੈਜ਼ੀਡੈਂਟ। ਉੱਥੇ ਵੀ ਅਸੀਂ ਬੱਚਿਆਂ ਨੂੰ ਪਰਸਨੈਲਿਟੀ ਡਿਵੈਲਪਮੈਂਟ ਗਾਈਡੈਂਸ ਵਗੈਰਾ ਦਿੰਦੇ ਹੈਗੇ ਆ। ਫਿਰ ਮੈਂ ਇਸ ਲਈ ਸਭ ਤੋਂ ਬੜੀ ਮੇਰੀ ਹੈਗੀ ਆ ਸਪੋਰਟ ਅਵਰ ਹੀਰੋਜ਼।
ਜੀ
ਕਿਸੇ ਨੂੰ ਅਸੀਂ ਕਹੀਦਾ ਵੀ ਫੌਜੀਆਂ ਨੂੰ ਅਸੀਂ ਲੁੱਕ ਆਫਟਰ ਕਰਦੇ, ਉਹ ਕਹਿੰਦੇ ਫੌਜੀਆਂ ਨੂੰ ਕਾਹਦੇ ਲੁੱਕ ਆਫਟਰ ਕਰਨਾ, ਫੌਜੀਆਂ ਨੂੰ ਤੇ ਪੈਨਸ਼ਨ ਮਿਲਦੀ ਆ, ਖਾਣਾ ਮਿਲਦਾ, ਕੰਟੀਨ ਹੈਗਾ, ਸਭ ਕੁਝ। ਆਖੀਦਾ ਵੀ ਸਾਰੇ ਬੰਦੇ ਇੱਦਾਂ ਦੇ ਹੀ ਨਹੀਂ ਹੈਗੇ, ਕਿਉਂਕਿ ਪੈਨਸ਼ਨ ਅਰਨ ਕਰਨ ਲਈ ਵੀ ਇੱਕ ਮਿਨੀਮਮ ਸਰਵਿਸ ਹੁੰਦੀ ਹੈ।
ਜੀ ਯੈਸ, ਬਿਲਕੁਲ ਬਿਲਕੁਲ।
ਜਿੱਦਾਂ ਜਵਾਨਾਂ ਲਈ ਆਮ ਤੌਰ 'ਤੇ ਪੰਦਰਾਂ ਸਾਲ ਹੁੰਦੀ ਆ, ਅਫਸਰਾਂ ਲਈ ਵੀਹ ਸਾਲ ਹੈਗੀ ਆ। ਤੇ ਇੱਕ ਤੇ ਉਹ ਕੈਟੇਗਰੀ ਹੋਈ, ਕਈ ਬੰਦੇ ਪੂਰੀ ਸਰਵਿਸ ਨਹੀਂ ਕਰ ਸਕਦੇ, ਕੁਆਲੀਫਾਈ ਛੱਡ ਕੇ ਆ ਜਾਂਦੇ ਜੀ ਮੇਰੇ ਘਰ 'ਚ ਬਹੁਤ ਤਕਲੀਫ ਹੈ। ਸਾਡੇ ਕੋਲ ਬਹੁਤੇ ਕੇਸ ਇੱਦਾਂ ਦੇ ਹੈਗੇ ਆ। ਉਹਨਾਂ ਨੂੰ ਵੀ ਅਸੀਂ ਇਹ ਸੋਚਿਆ ਵੀ ਉਹ ਵੀ ਤੇ ਕਈਆਂ ਨੇ ਬਾਹਠ ਦੀ ਔਰ ਪੈਂਹਠ ਦੀ ਲੜਾਈਆਂ ਲੜੀਆਂ, ਪਰ ਪੂਰੇ ਪੰਦਰਾਂ ਸਾਲ ਨਹੀਂ ਕਰ ਸਕੇ।
ਜੀ
ਪੈਂਹਠ ਦੀ ਇਕਹੱਤਰ ਦੀ ਲੜਾਈ ਲੜੀ ਆ, ਪੂਰੇ ਨਹੀਂ ਕਰ ਸਕੇ ਪੰਦਰਾਂ ਸਾਲ, ਤੇ ਪੈਨਸ਼ਨ ਨਹੀਂ ਮਿਲਦੀ। ਤੇ ਉਹ ਦੇਖਣ ਵਾਲੇ ਜਦ ਆਪਣੀ ਓਲਡ ਏਜ ਪਹੁੰਚ ਜਾਂਦੇ ਆ ਨਾ, ਉਹਨਾਂ ਦੀ ਹਾਲਾਤ ਦੇਖਣ ਵਾਲੀ ਹੁੰਦੀ ਹੈ। ਦੂਸਰੀ ਕੈਟੇਗਰੀ, ਜਿੱਦਾਂ ਕੋਈ ਕਿਸੇ ਦੀ ਹੈਗਾ ਪੈਨਸ਼ਨ ਵਗੈਰਾ, ਉਹਦੇ ਹਸਬੈਂਡ ਦੀ ਡੈਥ ਹੋ ਗਈ, ਪੈਨਸ਼ਨ ਅੱਧੀ ਰਹਿ ਜਾਂਦੀ ਹੈ, ਬੱਚਿਆਂ ਦਾ ਜਿਹੜਾ ਖਰਚਾ ਉਹ ਚਾਰ ਗੁਣਾ ਵੱਧ ਜਾਂਦਾ। ਕੋਈ ਐਮ ਬੀ ਏ ਕਰ ਰਿਹਾ, ਕੋਈ ਐਮ ਬੀ ਬੀ ਐਸ ਕਰ ਰਿਹਾ, ਬੜੇ ਬੱਚੇ ਲਾਇਕ ਵੀ ਮਿਲਦੇ ਆ।
ਮਤਲਬ ਆਪਾਂ ਢਿੱਲੋਂ ਸਾਹਿਬ ਗੱਲ ਕਰੀਏ, ਜਿਹੜੀ ਜਿਹੜੀ ਐਨ ਜੀ ਓ ਲਈ ਤੁਸੀਂ ਕੰਮ ਕਰਦੇ ਹੋ, ਉੱਥੇ ਆਰਮੀ ਦੇ ਨਾਲ ਨਾਲ ਹੋਰ ਵੀ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ, ਉਹਦੇ ਲਈ ਵੀ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ।
ਹਾਂ ਹਾਂਜੀ।
ਸੋ ਢਿੱਲੋਂ ਸਾਹਿਬ, ਤੁਹਾਡੇ ਨਾਲ ਤੁਸੀਂ ਸਾਡੇ ਨਾਲ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ, ਬੜੀ ਵਿਸਥਾਰ ਦੇ ਨਾਲ ਗੱਲ ਕੀਤੀ। ਸੋ ਦੋਸਤੋ, ਢਿੱਲੋਂ ਸਾਹਿਬ, ਜੇ ਐਸ ਢਿੱਲੋਂ ਸਾਹਿਬ, ਜਨਰਲ ਸਾਹਿਬ ਨੇ ਜਿੱਥੇ ਆਰਮੀ ਦੀ ਗੱਲ ਕੀਤੀ, ਉੱਥੇ ਕਿਤੇ ਨਾ ਕਿਤੇ ਉਹਨਾਂ ਨੇ ਪੇਰੈਂਟਸ ਦਾ ਵੀ ਰੋਲ ਮੰਨਿਆ ਵੀ ਜੇ ਕਿਤੇ ਬੱਚਿਆਂ ਨੂੰ ਸਹੀ ਮਾਰਗਦਰਸ਼ਨ ਮਿਲ ਜਾਵੇ ਤਾਂ ਬੱਚੇ ਕਦੀ ਵੀ ਕਿਸੇ ਵੀ ਰਾਹ ਦਾ ਨਹੀਂ ਭਟਕਦੇ। ਤੇ ਨਾਲ ਦੀ ਨਾਲ ਬੱਚਾ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਨੂੰ ਸਹੀ ਸਮੇਂ ਤੇ ਸਹੀ ਗਾਈਡੈਂਸ ਦਿੱਤੀ ਜਾਵੇ। ਨਾਲ ਦੀ ਨਾਲ ਉਹਨਾਂ ਨੇ ਆਰਮੀ 'ਚ ਜਾਣ ਦੀ ਵੀ ਗੱਲ ਕੀਤੀ ਵੀ ਆਰਮੀ ਜਾ ਕੇ ਕਿਹੜੀ ਕਿਹੜੀਆਂ ਸਹੂਲਤਾਂ ਆ, ਤੇ ਹੋਰ ਉਹਨਾਂ ਨੇ ਦੂਸਰੀਆਂ ਜਿਹੜੀਆਂ ਫੋਰਸਿਸ ਆ ਉਹਨਾਂ ਦੇ ਵਿੱਚ ਵੀ ਜਾਣ ਦੀ ਗੱਲ ਕੀਤੀ ਆ। ਸਿਰਫ ਤੇ ਸਿਰਫ ਉਹਨਾਂ ਨੇ ਜਿਹੜਾ ਸਾਡਾ ਪੂਰਾ ਫੋਕਸ ਰਿਹਾ, ਉਹ ਸਿਰਫ ਇਹ ਰਿਹਾ ਵੀ ਜਿਹੜਾ ਕਿਤੇ ਜਾਣਕਾਰੀ ਨਾ ਹੋਣੀ, ਜਾਗਰੂਕਤਾ ਨਾ ਹੋਣ ਦਾ ਕਾਰਨ ਵੀ ਜਿਹੜਾ ਪੰਜਾਬ ਦੀ ਇੱਕ ਤਰਾਸਦੀ ਆ। ਸੋ ਇਹਨਾਂ ਵੱਲੋਂ ਜਿਹੜੀ ਕੀਤੀ ਗਈ ਗੱਲਬਾਤ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ ਤਾਂ ਕਿ ਜੀ ਜੀ ਪਲੀਜ਼ ਜੀ ਜੀ ਪਲੀਜ਼।
ਮੈਂ ਇੱਕ ਇੱਕ ਪੁਆਇੰਟ ਮਾੜਾ ਦੱਸਣਾ ਕਿਉਂਕਿ ਜਿਹੜਾ ਕੁਛ ਇੱਧਰ ਨੂੰ ਝੁਕਾਅ ਘੱਟ ਹੋ ਗਿਆ, because ਸਾਡਾ ਬਾਹਰ ਨੂੰ ਝੁਕਾਅ ਬਹੁਤ ਹੋ ਗਿਆ।
ਜੀ ਬਿਲਕੁਲ ਬਿਲਕੁਲ, ਯੈਸ,
ਪਰ ਇਹ ਅਸੀਂ ਸਾਰਿਆਂ ਨੂੰ, ਵੇਖੋ, ਮੈਂ ਵੀ, ਅਸੀਂ ਤੇ ਸਾਰੇ ਕੰਟਰੀ ਘੁੰਮੇ। ਮੈਂ ਸਪੇਨ ਔਰ ਇਜ਼ਰਾਈਲ 'ਚ ਮੈਂ ਆਫੀਸ਼ੀਅਲ ਡਿਊਟੀ ਲਈ ਗਿਆ ਸੀ।
Very good,
Japan ਇੱਕ ਹੈੱਡ ਆਫ ਡੈਲੀਗੇਸ਼ਨ ਇੰਡੀਆ ਦਾ ਕੋਈ ਗਿਆ ਸੀ, I S O ਇੱਕ ਹੁੰਦੀ ਹੈ, ਉਹਦਾ ਮੈਂ ਗਿਆ ਸੀ।
ਓਕੇ
ਇੰਗਲੈਂਡ, ਅਮਰੀਕਾ, ਕੈਨੇਡਾ ਸਾਡੇ ਆਪਣੇ ਕੰਟਰੀ ਆ, ਉੱਥੇ ਉੱਦਾਂ ਹੀ ਜਾ ਕੇ ਉਹਨੇ। ਪਰ ਦੇਖੋ, ਹੁਣ ਡੇ ਬਾਈ ਡੇ ਉੱਥੇ ਕੰਮ ਖਰਾਬ ਹੋ ਰਿਹਾ ਕਿ ਉਹ ਪਰਮਾਨੈਂਟ ਚੀਜ਼ਾਂ ਨਹੀਂ ਹੈਗੀਆਂ।
ਜੀ ਬਿਲਕੁਲ
ਅੱਜ ਕੱਲ੍ਹ ਖਬਰ ਪੜ੍ਹੀ ਆ ਅਸੀਂ, ਕੈਨੇਡਾ ਦੇ ਕਰਦਾ ਵੀ ਪੇਰੈਂਟਸ ਜਿਹੜੇ ਪੱਕੇ ਤੌਰ ਤੇ ਨਹੀਂ ਬੁਲਾਉਣੇ ਜੀ ਉੱਥੇ। ਪੇਰੈਂਟ ਦੱਸੋ, ਬੱਚੇ ਜਾਂਦੇ, ਫਿਰ ਤੁਸੀਂ ਸਾਰੀ ਉਮਰ ਉੱਥੇ ਐਜ਼ it is ਸਮੱਸਿਆ ਹੈਗੀ ਆ। ਇੱਧਰ ਪੇਰੈਂਟ ਬਿਮਾਰ ਹੁੰਦੇ ਆ ਤੇ ਬੱਚੇ ਨੂੰ ਉੱਥੋਂ ਆਉਣਾ ਮੁਸ਼ਕਿਲ ਹੁੰਦਾ ਜੀ, ਖਰਚਾ ਵੀ ਹੁੰਦਾ ਇਹ ਉਹ, ਜਦ ਤੱਕ ਪੱਕੇ ਨਹੀਂ ਹੁੰਦੇ। ਪਰ ਹੁਣ ਪੱਕੇ ਵੀ ਹੋ ਗਏ, ਪੇਰੈਂਟਸ ਨੂੰ ਨਹੀਂ ਲਿਜਾ ਸਕਣਗੇ। ਇੱਕ ਫੌਜ ਐਸੀ ਆਰਗੇਨਾਈਜੇਸ਼ਨ ਹੈ, ਤੁਹਾਡਾ ਜ਼ਿੰਦਗੀ ਭਰ ਦਾ ਮੈਡੀਕਲ ਆਪਣਾ ਖਰਚਾ, ਬੱਚਿਆਂ ਦਾ ਖਰਚਾ, ਪੇਰੈਂਟਸ ਦਾ ਖਰਚਾ, ਬੱਚਿਆਂ ਦੀ ਐਜੂਕੇਸ਼ਨ ਆਪਣੀ ਐਜੂਕੇਸ਼ਨ, ਤੇ ਇੱਦਾਂ ਕਰਕੇ ਬਹੁਤ ਸਾਰੇ ਹੈਗੇ। ਮੁਸ਼ਕਲਾਂ ਬਹੁਤ ਹੈ, ਪਰ ਮੁਸ਼ਕਲਾਂ ਤੇ ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਮਾਂ ਪਿਓ ਨੇ ਕਿੰਨੀਆਂ ਝੱਲੀਆਂ ਪੁਰਾਣੇ ਟਾਈਮ 'ਚ।
ਜੀ
ਜਿਹਦਾ ਕਿਸਾਨਾਂ ਦੀ ਵੀ ਗੱਲ ਕਰਦੇ ਵੀ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਉਹ ਮਤਲਬ ਉਹਨੇ ਅਨਾਜ ਪੈਦਾ ਕੀਤਾ।
ਬਿਲਕੁਲ
ਮੁਸ਼ਕਲਾਂ ਤੋਂ ਨਹੀਂ ਡਰਨਾ ਚਾਹੀਦਾ। ਸਾਡਾ ਤੇ ਇੱਦਾਂ ਦਾ ਪੰਜਾਬ ਇਸ ਚੀਜ਼ ਲਈ ਮਸ਼ਹੂਰ ਹੈ, ਮੁਸ਼ਕਲਾਂ ਤੋਂ ਨਹੀਂ ਡਰਦੇ। ਤੇ ਮੇਰਾ ਅੱਗੇ ਨਾ ਬੱਚਿਆਂ ਨੂੰ ਕਿ ਮੁਸ਼ਕਲਾਂ ਤੋਂ ਨਾ ਡਰੋ, ਆਪਣੇ ਘਰ ਰਹਿ ਕੇ ਨਾ ਜਿਹੜਾ ਤੇ ਆਪਣੇ ਘਰ, ਇਹ ਬਹੁਤ ਮਜ਼ੇਦਾਰ ਗੱਲ ਹੈ।
ਜੀ ਬਿਲਕੁਲ
ਤੇ ਕੋਸ਼ਿਸ਼ ਕਰੋ ਫੌਜ ਵਗੈਰਾ, ਆਰਮੀ, ਨੇਵੀ, ਏਅਰ ਫੋਰਸ। ਸਾਡੇ ਅੱਜ ਕੱਲ੍ਹ ਉਹ ਸਿਰਫ ਪੈਦਲ ਮਾਰਚ ਵਾਲੀ ਫੌਜ ਆਰਮੀ ਨਹੀਂ ਹੈਗੀ ਹੈ।
ਜੀ
ਸਾਡਾ ਸੁਪਰ ਸਪੈਸ਼ਲਿਸਟ, ਕੰਪਿਊਟਰ ਹੋਵੇ, ਕੋਈ ਹੋਵੇ, ਸੁਪਰ ਸਪੈਸ਼ਲਿਸਟ ਹੈਗੇ। ਪੜ੍ਹਾਈ ਵੀ ਸਾਡੀ ਫੌਜ ਆਪੇ ਵੀ ਪੜ੍ਹਾਈ ਕਰਵਾਉਂਦੀ ਹੈ ਤੇ ਬੜੇ ਚਾਂਸ ਹੈ ਕਿ ਜਿਹੜੇ ਸਿਪਾਹੀ ਵੀ ਜਾਂਦੇ ਆ, ਉਹਨਾਂ ਨੂੰ ਅਫਸਰ ਬਣਨ ਦੇ ਬਹੁਤ ਚਾਂਸ ਹੈ।
ਜੀ ਬਿਲਕੁਲ।
ਤੇ ਮੇਰੀ ਇੱਕ ਵਾਰ ਫਿਰ ਸਾਰਿਆਂ ਬੱਚਿਆਂ ਨੂੰ ਹੈ ਕਿ ਤੁਸੀਂ ਇੱਕ ਵਾਰੀ ਟਰਾਈ ਤੇ ਕਰਕੇ ਦੇਖੋ ਫੌਜ ਲਈ। ਪਰ ਫਿਜ਼ੀਕਲ ਫਿਟਨੈਸ ਬਹੁਤ ਜ਼ਰੂਰੀ ਹੈ, ਮੈਂਟਲ ਫਿਟਨੈਸ ਬਹੁਤ ਜ਼ਰੂਰੀ ਹੈ। ਨਸ਼ਿਆਂ ਤੋਂ ਦੂਰ ਰਹਿ ਕੇ ਸਭ ਕੁਝ ਅਚੀਵੇਬਲ ਹੈ।
ਸੋ ਦੋਸਤੋ, ਜਨਰਲ ਢਿੱਲੋਂ ਸਾਹਿਬ ਨੇ ਜਿਵੇਂ ਦੱਸਿਆ ਤੇ ਅਸੀਂ ਵੀ ਸਾਡਾ ਇਹ ਕੋਸ਼ਿਸ਼ ਰਹੂਗੀ ਕਿ ਆਪਾਂ ਗੱਲ ਕਰੀਏ, ਕਿਉਂਕਿ ਅਸੀਂ ਵੀ ਪੰਜਾਬ ਦੇ ਹਾਲਾਤ ਦੇਖਦੇ ਹਾਂ, ਬਾਹਰ ਦੀਆਂ ਸਟੇਟਾਂ ਦੇ ਹਾਲਾਤ ਵੀ ਦੇਖਦੇ ਹਾਂ। ਬੇਰੁਜ਼ਗਾਰੀ ਬਹੁਤ ਆ, ਬਹੁਤ ਸਾਰੇ ਨੌਜਵਾਨ ਇੱਛੁਕ ਵੀ ਹੈ। ਇੱਕ ਬਹੁਤ ਜਿਹੜੀ ਅਹਿਮ ਗੱਲ ਕੀ ਹੈ ਵੀ ਜਿਸ ਵੀ ਬੱਚੇ ਨੇ ਕਿਸੇ ਵੀ ਫੋਰਸ ਦੇ ਵਿੱਚ ਆਉਣਾ, ਉਹਨੂੰ ਫਿਜ਼ੀਕਲੀ ਤੇ ਮੈਂਟਲੀ ਫਿਟ ਹੋਣਾ ਚਾਹੀਦਾ, ਜਿਹਦੇ ਲਈ ਉਹਨੂੰ ਕਿਸੇ ਵੀ ਤਰ੍ਹਾਂ ਦੀ ਐਡਿਕਸ਼ਨ ਦੀ ਲੋੜ ਨਹੀਂ ਹੈ। ਉਹ ਸਿਰਫ ਤੇ ਸਿਰਫ ਆਪਣੇ ਸਰੀਰਕ ਤੌਰ ਤੇ, ਖਾਣ ਪਾਣ ਦੇ ਤੌਰ ਤੇ ਜਿਹੜਾ ਆਪਣਾ ਮਜ਼ਬੂਤ ਹੋਵੇ ਤੇ ਫੋਰਸ ਜਿਹੜੇ ਜੁਆਇਨ ਕਰੇ। ਔਰ ਉਹਨਾਂ ਨੇ ਦੱਸਿਆ ਵੀ ਸਿਰਫ ਤੇ ਸਿਰਫ ਆਰਮੀ ਇੱਕ ਫੌਜ ਹੀ ਇਹੋ ਜਿਹੀ ਆ ਜਿਹਦੇ ਵਿੱਚ ਪਰਿਵਾਰ, ਬੱਚੇ ਤੇ ਨਾਲ ਫੈਮਿਲੀ ਪੇਰੈਂਟਸ ਨੂੰ ਵੀ ਸਾਰੀ ਸਹੂਲਤ ਤਾਂ ਉਮਰ ਤੱਕ ਦਿੱਤੀ ਜਾਂਦੀ ਆ। ਸੋ ਬਹੁਤ ਬਹੁਤ ਧੰਨਵਾਦ ਜਨਰਲ ਜੇ ਐਸ ਢਿੱਲੋਂ ਸਾਹਿਬ।
Thank you ਜੀ, ਤੁਹਾਡਾ ਵੀ ਧੰਨਵਾਦ।
ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ, thank.